ਤਾਂ ਮੈਨੂੰ ਪ੍ਰਤਾਪ ਸਿੰਘ ਬਾਜਵਾ ਦਾ ਇੱਕ ਤੰਜ ਯਾਦ ਆ ਰਿਹਾ ਇਸ ਵੇਲੇ। ਉਹਨਾਂ ਨੇ ਆਪਣੀ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਸੀ ਕਿ ਸਾਡੇ ਤਾਂ ਮਾਲਵੇ ਦੇ ਵਿੱਚੋਂ ਦੋ ਜਿੱਤੇ, ਇੱਕ ਪੰਜਾਬ ਪ੍ਰਧਾਨ ਬਣ ਗਿਆ, ਦੂਜਾ ਆਪਦੇ ਚਾਚੇ ਨਾਲ ਚਲਾ ਗਿਆ।
ਨਹੀਂ, ਉਹਨਾਂ ਨੂੰ ਦੇਖੋ ਕੋਈ ਸ਼ੰਕਾ ਨਹੀਂ ਹੋਣੀ ਚਾਹੀਦੀ ਹੈ, ਕਿਉਂਕਿ ਜਿਸ ਦਿਨ ਸੁਨੀਲ ਜੀ ਨੇ ਛੱਡਿਆ ਸੀ, ਪਾਰਟੀ ਛੱਡੀ ਸੀ, ਉਸ ਦਿਨ ਤੋਂ ਅੱਜ ਤੱਕ ਮੇਰਾ ਬਿਲਕੁਲ ਕਲੀਅਰ ਸਟੈਂਡ ਹੈ, ਮੈਂ ਸੁਨੀਲ ਜੀ ਦੇ ਨਾਲ ਹੈਗਾ।
ਸੁਨੀਲ ਜੀ ਦੇ ਨਾਲ ਹੋ ਜਾਂ ਭਾਜਪਾ ਦੇ ਨਾਲ ਹੋ?
ਜਿੱਥੇ ਸੁਨੀਲ ਜੀ ਉੱਥੇ ਮੈਂ, ਉਹਦੇ ਵਿੱਚ ਕੋਈ ਕਿੰਤੂ ਪਰੰਤੂ ਹੀ ਨਹੀਂ ਹੈ।
ਨਹੀਂ, ਪਰ ਅਧਿਕਾਰਿਕ ਤੌਰ ਤੇ ਹਾਲੇ ਤੱਕ ਤੁਸੀਂ BJP
ਅਧਿਕਾਰਿਕ ਤੌਰ ਤੇ ਜਦੋਂ ਉਹ ਕੋਈ ਕਰਾਂਗੇ ਆਫੀਸ਼ੀਅਲ, ਤੁਹਾਨੂੰ ਦੱਸ ਦਿਆਂਗੇ।
ਕਾਰਨ ਕੀ ਹੈ ਜੀ ਜਾਖੜ ਸਾਹਿਬ, ਫਿੱਟ ਨਹੀਂ ਬੈਠ ਰਹੀ ਇਸ ਵੇਲੇ ਕਾਂਗਰਸ?
ਜਦੋਂ ਗਏ ਸੀ, ਕਿਉਂ ਗਏ, ਉਹ ਸਾਰਿਆਂ ਨੂੰ ਪਤਾ ਹੈ ਕਿਉਂ ਗਏ, ਉਹਨਾਂ ਨਾਲ ਕੀ ਸਾਰੀ ਕੁਝ ਬੀਤੀ।
BJP ਕਿੰਨੀ ਕੁ ਸਟਰੋਂਗ ਇਸ ਵੇਲੇ ਪੰਜਾਬ ਦੇ ਵਿੱਚ ਜੀ?
ਨਹੀਂ, BJP ਬਾਕੀ ਤਾਂ 5 ਤਰੀਕ ਨੂੰ ਜੂਨ ਨੂੰ ਪਤਾ ਲੱਗ ਜਾਊਗਾ ਕਿੰਨੀ ਸਟਰੋਂਗ ਹੈ।
ਜੇਕਰ ਲੀਡਰ BJP ਇੰਨਾ ਮਜ਼ਬੂਤ ਹੈ, ਉਹ ਕਹਿੰਦੇ ਕਿ ਅਸੀਂ ਦਮ ਤੇ ਜਿੱਤਣ ਦੀ ਰੱਖਦੇ ਹਾਂ, ਫਿਰ ਉਹ ਕਹਿੰਦੇ ਸੁਸ਼ੀਲ ਕੁਮਾਰ ਰਿੰਕੂ ਨੂੰ ਆਮ ਆਦਮੀ ਪਾਰਟੀ ਚੋਂ ਲਿਆਉਣ ਦਾ ਕੀ ਮਕਸਦ ਸੀ?
ਜਿਹੜੇ ਜਿੱਥੇ ਛੱਡ ਰਹੇ ਹੈ, ਜਿਹੜੀ ਪਾਰਟੀ ਛੱਡ ਕੇ BJP 'ਚ ਆ ਰਹੇ, ਹੋ ਸਕਦਾ ਉੱਥੇ ਮਤਲਬ ਖਲਾ ਹੈ, ਉੱਥੇ ਲੀਡਰਸ਼ਿਪ ਦੀ ਪ੍ਰੋਬਲਮ ਹੈ, ਇਸ ਕਰਕੇ ਹੀ ਛੱਡ ਕੇ ਆ ਰਹੇ ਹੋਣ।
ਸਤਿ ਸ਼੍ਰੀ ਅਕਾਲ ਜੀ, Global Talks ਨਾਲ ਤੁਸੀਂ ਜੁੜੇ ਹੋ, ਮੈਂ ਹਾਂ ਤੁਹਾਡੇ ਨਾਲ ਰਮਨਦੀਪ। ਪੰਜਾਬ ਦੀ ਤਾਜ਼ਾ ਸਿਆਸਤ ਕਿੱਥੇ ਖੜੀ ਹੈ, BJP ਨੂੰ ਕਿੰਨੀ ਕੁ ਪੰਜਾਬ ਦੇ ਵਿੱਚ ਸਪੇਸ ਮਿਲੇਗੀ? ਤਮਾਮ ਲੀਡਰਸ਼ਿਪ ਦੀ ਕੋਸ਼ਿਸ਼ ਹੈ ਕਿ ਇਸ ਵੇਲੇ BJP ਦੀ ਗੱਡੀ ਦੇ ਵਿੱਚ ਚੜ੍ਹਿਆ ਜਾਵੇ। ਤਾਂ ਪੰਜਾਬ ਦੇ ਲੋਕ ਇਸ ਵੇਲੇ ਪੂਰਾ ਪੋਲੀਟੀਕਲ ਸਿਨੈਰੀਓ ਤੋਂ ਅੱਕੇ ਥੱਕੇ ਨਜ਼ਰ ਆ ਰਹੇ ਨੇ ਔਰ ਕਿਤੇ ਨਾ ਕਿਤੇ ਕ੍ਰੈਡੀਬਿਲਟੀ ਜਿਹੜੀ ਹੈਗੀ ਹੈ ਲੀਡਰਸ਼ਿਪ ਦੀ, ਉਹ ਇਸ ਵੇਲੇ ਗੁਆਚੀ ਹੋਈ ਨਜ਼ਰ ਆ ਰਹੀ ਹੈ। ਇਹਨਾਂ ਤਮਾਮ ਮੁੱਦਿਆਂ ਤੇ ਅੱਜ ਸਾਡੇ ਨਾਲ ਸੰਦੀਪ ਜਾਖੜ ਜੀ ਜੁੜਨਗੇ। ਜਾਖੜ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਰਮਨ ਜੀ।
ਮੈਂ ਸਿੱਧਾ ਹੀ ਸਵਾਲ ਤੁਹਾਨੂੰ ਪਹਿਲਾਂ ਇਸੇ ਤੋਂ ਕਰਾਂਗਾ, ਪੋਲੀਟੀਕਲ ਕ੍ਰੈਡੀਬਿਲਟੀ ਜਿਹੜੀ ਹੈਗੀ ਬੜੀ ਲੀਡਰਾਂ ਦੀ ਗੁਆਚੀ ਜਾ ਚੁੱਕੀ ਹੈ ਜੀ। ਭਰੋਸਾ ਹੀ ਨਹੀਂ ਕਰਦੇ ਲੋਕ ਕਿ ਅੱਜ ਅਸੀਂ ਜਿਸ ਨੂੰ ਜਿਤਾਇਆ ਕੱਲ੍ਹ ਕਿਸ ਪਾਰਟੀ ਨਾਲ ਰਹੇਗਾ, ਸਾਡੇ ਨਾਲ ਰਹੇਗਾ ਕਿ ਨਹੀਂ ਰਹੇਗਾ। ਲੋਕਾਂ ਦਾ ਲਾਂਭਾ ਬੜਾ, ਸਿੱਧੇ ਤੌਰ ਤੇ ਕਹਿ ਲਈਏ ਤਾਂ ਕਾਫੀ ਵੱਡੇ ਪਰਿਵਾਰਾਂ ਨਾਲ, ਉਹਨਾਂ ਦੇ ਵਿੱਚ ਤੁਹਾਡਾ ਪਰਿਵਾਰ ਵੀ ਸ਼ਾਮਲ ਹੈ ਜੀ।
ਨਹੀਂ ਦੇਖੋ ਰਮਨ ਜੀ, ਮੇਰਾ ਪਰਸਨਲੀ ਮੰਨਣਾ ਹੈ ਪਾਰਟੀਆਂ ਤੋਂ ਜ਼ਿਆਦਾ ਲੋਕਾਂ ਦੀ ਕ੍ਰੈਡੀਬਿਲਿਟੀ ਖਤਮ ਹੋ ਗਈ। ਐਂਡ ਜਿਵੇਂ ਤੁਸੀਂ ਕਿਹਾ ਵੀ ਲੋਕਾਂ ਨੂੰ ਵਿਸ਼ਵਾਸ ਨਹੀਂ ਹੈ ਵੀ ਸਾਡਾ ਜਿਹਨੂੰ ਅਸੀਂ ਨੁਮਾਇੰਦਾ ਚੁਣਿਆ ਉਹ ਸਾਡੇ ਨਾਲ ਖੜੂਗਾ ਜਾਂ ਨਹੀਂ, ਕਿਉਂਕਿ ਤੁਸੀਂ ਵੇਖਿਆ ਜਿਹੜੀ ਸਪੈਸ਼ਲੀ ਆਪਾਂ ਜੇ ਪੰਜਾਬ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਦੇਖੋ ਬਹੁਤ ਇੱਕ ਬਦਲਾਵ ਦਾ ਨਾਰਾ ਦੇ ਕੇ ਆਏ ਸੀਗੇ ਇੱਕ ਨਵੀਂ ਸੋਚ, ਨਵੀਂ ਸਿਆਸਤ ਦਾ ਨਾਰਾ ਦੇ ਕੇ ਆਏ ਸੀ, ਪਰ 2 ਸਾਲਾਂ ਦੇ ਵਿੱਚ ਵਿੱਚ ਲੋਕਾਂ ਨੇ ਵੇਖ ਲਿਆ ਉਹਨਾਂ ਦੇ ਜਿਹੜੇ MLAs ਬਣੇ, ਆਮ ਲੋਕ ਸੀ, ਪਰ ਕਿਵੇਂ 2 ਸਾਲਾਂ ਦੇ ਵਿੱਚ ਬਦਲ ਗਏ।
ਜੀ,
ਤੇ ਜਿਹੜੇ ਨਹੀਂ ਬਦਲੇ, ਜਿਹੜੇ ਅੱਜ ਵੀ ਲੋਕਾਂ ਨਾਲ ਜੁੜੇ ਹੈ, ਜ਼ਮੀਨ ਨਾਲ ਜੁੜੇ ਹੈ, ਅੱਜ ਵੀ ਅਸੀਂ ਕੰਮ ਕਰ ਰਹੇ ਹਾਂ, ਲੋਕਾਂ ਦਾ ਵਿਸ਼ਵਾਸ ਸਾਡੇ ਉੱਤੇ ਅੱਜ ਵੀ ਹੈ।
ਜੀ, ਪਰ ਤੁਹਾਡੇ ਤੋਂ ਨਾਲ ਇੰਟਰਵਿਊ ਕਰਨ ਤੋਂ ਪਹਿਲਾਂ ਮੈਂ ਬੜੇ ਸਨਮਾਨਯੋਗ ਲੀਡਰ ਅਟਲ ਬਿਹਾਰੀ ਵਾਜਪਾਈ ਦੀ ਆਖਰੀ ਸਪੀਚ ਸੁਣ ਰਿਹਾ ਸੀ, ਵਿਧਾਨ ਜਿਹੜੀ ਲੋਕ ਸਭਾ ਦੇ ਵਿੱਚ ਉਹਨਾਂ ਨੇ ਦਿੱਤੀ ਸੀ ਜਦੋਂ 13 ਮਹੀਨਿਆਂ ਦੀ ਸਰਕਾਰ ਸੀ, ਤਾਂ ਉਹਨਾਂ ਨੇ ਕਿਹਾ ਸੀ ਕਿ ਮੈਂ ਅਜਿਹੀ सत्ता चिमटे से छूना भी पसंद नहीं करूंगा जिसमें मुद्दे गायब हों, जिसमें लीडरशिप की क्रेडिबिलिटी गायब हो। तो ਅੱਜ ਦੀ ਜਿਹੜੀ ਲੀਡਰਸ਼ਿਪ ਉਹ BJP ਦੀ ਗੱਡੀ ਚੜ੍ਹਨ ਦੇ ਲਈ ਤਿਆਰ ਬੈਠੀ ਹੈਗੀ ਆ, ਤਾਂ ਉਹ ਵਿਜ਼ਨ ਕਿਵੇਂ ਦੇਖਦੇ ਹੋ? ਇੱਕ ਬਹੁਤ ਵੱਡਾ ਵਿਜ਼ਨ ਜਿਹੜਾ ਹੈਗਾ ਉਸ ਸਮੇਂ ਅਟਲ ਬਿਹਾਰੀ ਵਾਜਪਾਈ ਵੱਲੋਂ 13 ਮਹੀਨੇ ਸਰਕਾਰ ਜੋ ਜਾ ਰਹੀ ਸੀ ਉਸ ਵੇਲੇ ਕਿਹਾ ਗਿਆ ਸੀ, ਹਾਲਾਂਕਿ ਉਸ ਵੇਲੇ ਵੀ ਉਹਨਾਂ ਕੋਲ ਜੋੜ ਤੋੜ ਦੀ ਸ਼ਕਤੀ ਸੀ, ਪਰ ਉਹਨਾਂ ਨੇ ਉਹ ਰਸਤਾ ਨਹੀਂ ਚੁਣਿਆ। ਉਹਨਾਂ ਨੇ ਕਿਹਾ ਕਿ ਮੈਂ ਲੋਕਾਂ ਦਾ ਫਤਵਾ ਮਨਜ਼ੂਰ ਕਰੂੰ, ਮੈਂ ਲੋਕਾਂ ਦੇ ਵਿੱਚ ਜਾਵਾਂਗਾ।
ਨਹੀਂ, ਦੇਖੋ, ਅੱਜ ਜਿਵੇਂ ਵਿਜ਼ਨ ਤੁਸੀਂ ਗੱਲ ਕਰ ਰਹੇ ਹੋ, I think vision ਹੈ। ਅੱਜ ਜੇ ਮੈਂ ਗੱਲ ਕਰਾਂ ਆਪਣੇ ਪ੍ਰਾਈਮ ਮਿਨਿਸਟਰ ਦੀ, ਜਦੋਂ ਪ੍ਰਾਈਮ ਮਿਨਿਸਟਰ ਸਾਹਿਬ ਅੱਜ ਗੱਲ ਕਰ ਰਹੇ ਹੈ, 2047 ਦੀ ਗੱਲ ਕਰ ਰਹੇ ਹੈ ਵੀ ਅਸੀਂ ਆਪਣੇ ਦੇਸ਼ ਨੂੰ, ਭਾਰਤ ਨੂੰ ਕਿੱਥੇ ਦੇਖਣਾ ਚਾਹੁੰਦੇ ਹੈ, ਮਤਲਬ ਸੋ ਉਹੀ ਤਾਂ ਵਿਜ਼ਨ ਹੈ, that is the vision ਵੀ ਆਪਾਂ ਕਿੰਨੀ ਤਰੱਕੀ ਕੀਤੀ ਹੈ ਆਪਣੇ ਦੇਸ਼ ਨੇ, ਕਿੱਥੋਂ ਆਪਾਂ ਚੱਲ ਕੇ ਕਿੱਥੇ ਪਹੁੰਚੇ ਹਾਂ, ਕਿੱਥੇ ਲੈ ਕੇ ਅੱਜ ਤੱਕ ਮੈਂ ਪਹਿਲੀ ਵਾਰ ਸੁਣ ਰਿਹਾ ਵੀ ਕੋਈ ਲੀਡਰ, ਨਾਰਮਲੀ ਆਮ ਲੀਡਰ ਜਿਹੜਾ ਵਿਜ਼ਨ ਜਾਂ ਕੋਈ ਜਿਹੜਾ ਹੀ ਗੱਲ ਕਰਦਾ, ਉਹ 5 ਸਾਲਾਂ ਦੀ ਕਰਦਾ ਵੀ 5 ਸਾਲਾਂ 'ਚ ਅਸੀਂ ਆਹ ਕਰਾਂਗੇ ਜਾਂ ਸਾਡੀ ਸਰਕਾਰ ਆਈ ਤਾਂ ਆਹ ਕਰੂਗੀ। ਆਪਣੇ ਪ੍ਰਾਈਮ ਮਿਨਿਸਟਰ 2047 ਦੀ ਗੱਲ ਕਰ ਰਹੇ ਵੀ ਕਿੱਥੇ ਉਹ ਆਪਣੇ ਦੇਸ਼ ਨੂੰ ਦੇਖਣਾ ਚਾਹੁੰਦੇ, ਕਿੱਥੇ ਅੱਜ ਵੀ ਜਿਹੜੀ ਦਿੱਕਤਾਂ ਹੈਗੀ ਹੈ, ਕਿਵੇਂ ਆਪਾਂ ਹੌਲੀ ਹੌਲੀ ਉਹਨਾਂ ਨੂੰ ਦੂਰ ਕਰ ਰਹੇ ਹਾਂ। So that is, I think, excellent leadership.
Jakhar, ਚਰਚਾ ਤਾਂ ਅੱਜ ਵੀ ਰਾਮ ਮੰਦਿਰ ਤੇ ਹੋ ਰਹੀ ਹੈ ਨਾ, ਰਾਮ ਮੰਦਿਰ ਤੋਂ ਬਾਹਰ ਤਾਂ ਦੇਸ਼ ਨਹੀਂ ਨਿਕਲ ਰਿਹਾ। ਅੱਜ ਤਾਂ ਪੂਰੀ ਜਿਹੜੀ BJP ਦੀ ਪੂਰੀ ਲੀਡਰਸ਼ਿਪ ਜਿਹੜੀ ਉਹ ਹਿੰਦੂਤਵ ਦੇ ਨੇੜੇ ਤੇੜੇ ਖੜੀ ਹੈ ਨਾ। ਉਹਨਾਂ ਕੋਲੇ ਕੋਈ ਐਜੂਕੇਸ਼ਨ ਦਾ ਏਜੰਡਾ ਨਹੀਂ ਹੈਗਾ, ਉਹਨਾਂ ਕੋਲ ਕੋਈ ਵਰਲਡ ਇਕਨੋਮੀ ਨੂੰ ਕਿਵੇਂ ਬਰਾਬਰ ਬਣ ਕੇ ਰਹਿਣਾ, ਕਿਵੇਂ ਜਿਹੜਾ ਹੈਗਾ ਸਾਡਾ ਅੱਜ ਭੁੱਖਮਰੀ ਇੰਡੈਕਸ ਦੇ ਵਿੱਚ ਅਸੀਂ ਖੜੇ ਹਾਂ, ਇਸ ਨੂੰ ਲੈ ਕੇ ਤਾਂ ਕਦੇ ਚਰਚਾ ਨਹੀਂ ਕੀਤੀ ਜਾ ਰਹੀ, ਸਿਰਫ ਤੇ ਸਿਰਫ ਚਰਚਾ ਹੈਗੀ ਹੈ ਕਿ ਥੋਪ ਦੋ, ਰਾਮ ਮੰਦਿਰ ਥੋਪ ਦੋ।
ਨਹੀਂ, I think ਇਸ ਗੱਲ ਤੇ ਮੈਂ ਸਹਿਮਤ ਨਹੀਂ ਹਾਂ। ਪਹਿਲੀ ਗੱਲ ਤਾਂ ਦੇਖੋ, ਹਰ ਪਾਰਟੀ ਦੇ ਵਿੱਚ, ਕਿਹੜੀ ਵੀ ਪਾਰਟੀ, ਉਹਦੇ ਵਿੱਚ ਹਰ ਵਿਚਾਰਧਾਰਾ ਦੇ ਲੋਕ ਮੌਜੂਦ ਹੈ। ਜਦੋਂ ਆਜ਼ਾਦੀ ਦੀ ਲੜਾਈ ਲੜੀ ਗਈ ਸੀ, ਉਹਦੇ ਵਿੱਚ ਵੀ ਹਰ ਵਿਚਾਰਧਾਰਾ ਸੀ, ਆ ਵੀ ਵਿਚਾਰ, ਮਤਲਬ ਨਾਨ ਵਾਇਲੈਂਸ ਮੂਵਮੈਂਟ ਵੀ ਸੀ ਤੇ ਦੂਜੀ ਮੂਵਮੈਂਟ ਵੀ ਸੀ। ਤੇ ਲੇਕਿਨ ਤੁਸੀਂ ਗੱਲ ਕੀਤੀ ਵੀ ਐਜੂਕੇਸ਼ਨ ਦੀ, ਡੈਫੀਨਿਟਲੀ ਐਜੂਕੇਸ਼ਨ ਦੀ ਕਿਉਂ ਨਹੀਂ ਗੱਲ ਹੋ ਰਹੀ? ਜਿਵੇਂ ਮੈਂ ਬਾਰ-ਬਾਰ ਕਿਹਾ, ਜੇ ਪ੍ਰਾਈਮ ਮਿਨਿਸਟਰ ਆਪਾਂ ਨੂੰ ਕਹਿ ਰਹੇ ਵਿਕਸਿਤ ਭਾਰਤ ਕੀ ਹੈ, ਉਹ ਹੈ ਮਤਲਬ ਆਪਣੇ ਦੇਸ਼ ਨੂੰ ਡਿਵੈਲਪਡ ਕੰਟਰੀ ਦਾ ਸੁਪਨਾ ਜਿਹੜਾ ਹੈ ਤੇ ਉਹ ਮਤਲਬ ਹੈ। ਲੇਕਿਨ ਜਿਵੇਂ ਤੁਸੀਂ ਮੰਦਿਰ ਦੀ ਵੀ ਜਿਹੜੀ ਗੱਲ ਕੀਤੀ, ਲੋਕਾਂ ਦੀ ਆਸਥਾ ਜੁੜੀ ਹੈ, so definitely that is also part of democracy. ਲੋਕਾਂ ਦੀ ਆਸਥਾ ਜੁੜੀ ਹੈ ਰਾਮ ਮੰਦਿਰ ਨਾਲ, ਤਾਂ ਉਹਦੇ ਵਿੱਚ ਕੀ ਮਤਲਬ ਮਾੜੀ ਗੱਲ ਉਹਨਾਂ ਨੇ ਕਹਿਤੀ? ਕਿਸੇ ਦੀ ਅਗਰ ਕਿਸੇ ਧਰਮ ਦੀ ਕੋਈ ਗੁਰਦੁਆਰੇ ਨਾਲ ਆਸਥਾ ਜੁੜੀ ਹੈ ਤੇ ਕੀ ਉਹਦੇ ਵਿੱਚ ਮਾੜੀ ਹੈ? That democracy, that's part of
ਪਰ ਲੋਕ ਤਾਂ ਕਹਿੰਦੇ ਸਾਨੂੰ ਰੋਟੀ ਦਾ ਵਸੀਲਾ ਦਿਓ, ਲੋਕ ਤਾਂ ਕਹਿੰਦੇ ਸਾਨੂੰ ਰੁਜ਼ਗਾਰ ਦਿਓ, ਲੋਕ ਤਾਂ ਕਹਿੰਦੇ ਅਸੀਂ ਜੇ ਮੰਦਿਰ ਪੂਜਣਾ, ਸਾਡੇ ਘਰ 'ਚ ਮੰਦਿਰ ਹੋਵੇਗਾ, ਅਸੀਂ ਅਯੋਧਿਆ ਹੀ ਕਿਉਂ ਜਾਈਏ, ਸਾਨੂੰ ਇੱਥੇ ਰੁਜ਼ਗਾਰ ਦਿਓ, ਅਸੀਂ ਇੱਥੇ ਜਿਹੜੇ ਹੈਗਾ ਸਾਡੇ ਲਈ ਪਹਿਲਾਂ ਪ੍ਰਾਇਓਰਟੀ ਤਾਂ ਰੋਟੀ ਹੈ ਨਾ।
ਨਹੀਂ ਰਮਨ ਜੀ, I think ਤੁਸੀਂ, I don't know, ਤੁਸੀਂ ਅਗਰ ਲਗਾਤਾਰ ਮੈਂ ਵੀ ਭਾਸ਼ਣ ਸੁਣਦਾ, ਐਂਡ ਅਗੇਨ ਮੈਂ ਅਗਰ ਪ੍ਰਾਈਮ ਮਿਨਿਸਟਰ ਦੀ ਗੱਲ ਕਰਾਂ, ਉਹਨਾਂ ਦੀ ਸਪੀਚਸ ਜਿਹੜੀ ਮੈਂ ਸੁਣ ਰਿਹਾ, ਉਹ ਤਾਂ ਮਤਲਬ ਅਗੇਨ ਵਿਕਸਿਤ ਭਾਰਤ, developed country, Chandrayaan, bullet trains, ਰੋਜ਼ਗਾਰ, ਕਾਲਜਸ, ਮੈਡੀਕਲ ਕਾਲਜਸ, ਹਰ ਮਤਲਬ ਜਿਹੜੀ ਹੈ ਗੱਲ ਕਰ ਰਹੇ, ਕਿੱਥੇ ਨਹੀਂ ਕਰ ਰਹੇ। I think ਜਾਂ ਤਾਂ ਆਪਾਂ ਕੋਈ ਗੌਰ ਨਾਲ ਗੱਲ ਨਹੀਂ ਸੁਣੀ ਜਾਂ ਆਪਾਂ ਜਿਹੜਾ ਆਪਣਾ ਏਜੰਡਾ ਆਪਾਂ ਨੂੰ ਉਹੀ ਸਿਰਫ ਨਜ਼ਰ ਆ ਰਿਹਾ। ਸੋ ਡੈਫੀਨਿਟਲੀ I think ਉੱਥੇ ਮੈਂ ਤੁਹਾਡੇ ਨਾਲ
ਪਰ ਆਮ ਚਰਚਾ ਨਾ, ਆਮ ਚਰਚਾ ਕਿ ਹਿੰਦੂਤਵ ਏਜੰਡੇ ਨੂੰ ਉਭਾਰਿਆ ਜਾ ਰਿਹਾ, ਕਿਤੇ ਹਿੰਦੀ ਥੋਪੀ ਜਾ ਰਹੀ ਆ, ਜਿਹੜੀ ਐਜੂਕੇਸ਼ਨ ਪਾਲਿਸੀ ਉਸ ਤੇ ਕਿਹਾ ਕਿ ਇੱਕ ਦੇਸ਼ ਇੱਕ ਭਾਸ਼ਾ ਦਾ ਸੰਕਲਪ ਲਿਆ, ਤੇ ਇਹਦੇ ਨਾਲ ਕਹਿੰਦੇ ਦੂਸਰੀਆਂ ਭਾਸ਼ਾਵਾਂ ਨੂੰ ਵੀ ਜਿਹੜਾ ਖਤਰਾ ਹੋਵੇਗਾ, ਖਾਸ ਤੌਰ ਤੇ ਇਸ ਨੂੰ ਲੈ ਕੇ ਘੱਟ ਗਿਣਤੀ ਜਿਹੜੀ ਹੈਗੀ ਉਹ ਮਿਨੋਰਟੀ ਨੂੰ ਥੋੜਾ ਜਿਹਾ ਇਹ ਚੀਜ਼ ਦਾ ਅਹਿਸਾਸ ਰਹਿੰਦਾ ਕਿਤੇ ਨਾ ਕਿਤੇ ਕਿ ਅਸੀਂ ਖਤਰੇ ਦੇ ਵਿੱਚ ਆ।
ਨਹੀਂ, ਨਹੀਂ ਦੇਖੋ, ਆਪਾਂ ਪੰਜਾਬ ਦੇ ਵਿੱਚ ਮੈਂ ਵੀ ਮਾਈਨੋਰਿਟੀ ਹਾਂ, ਪਰ ਮੈਨੂੰ ਤਾਂ ਕਦੇ ਮਹਿਸੂਸ ਨਹੀਂ ਹੋਇਆ ਵੀ ਮੈਂ ਖਤਰੇ 'ਚ ਹਾਂ। ਤੇ ਇਹ ਗੱਲਾਂ ਜਿਹੜੀ ਹੈਗੀ ਹੈ, ਕੁਝ ਗੱਲਾਂ ਸਪੈਸ਼ਲੀ ਡਿਊਰਿੰਗ ਇਲੈਕਸ਼ਨਸ ਕੁਝ ਲੋਕ, ਕੁਝ ਤਾਕਤਾਂ ਬਾਰ-ਬਾਰ ਉਹਨੂੰ ਗੱਲ ਨੂੰ ਉਭਾਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਮੈਨੂੰ ਇਸ ਟਾਈਪ ਦੀ ਕੋਈ ਗੱਲ ਲੱਗੀ ਨਹੀਂ।
ਪਰ ਪੰਜਾਬ ਦੇ ਵਿੱਚ ਦੋ ਐਜੀਟੇਸ਼ਨ ਵੀ ਇਸ ਸਮੇਂ ਚੱਲ ਰਹੇ, ਇੱਕ ਬੰਦੀ ਸਿੰਘ ਨੂੰ ਲੈ ਕੇ ਰਿਹਾਈ ਦਾ ਮਾਮਲਾ ਹੈਗਾ, ਦੂਜੇ ਪਾਸੇ ਕਿਸਾਨ ਵੀ ਬੈਠੇ ਹੋਏ ਨੇ। ਤਾਂ ਜਿਹੜੇ ਬੰਦੀ ਸਿੰਘਾਂ ਨੂੰ ਰਿਹਾਈ ਦੀ ਗੱਲ ਕਰ ਰਹੇ ਨੇ, ਉਹ ਲਗਾਤਾਰ ਕਹਿੰਦੇ ਕਿ ਪ੍ਰਧਾਨ ਮੰਤਰੀ ਵੱਲੋਂ 550ਵੇਂ ਪ੍ਰਕਾਸ਼ ਦਿਹਾੜੇ ਤੇ ਵਾਅਦਾ ਕੀਤਾ ਗਿਆ ਸੀ ਕਿ ਅਸੀਂ ਬੰਦੀ ਸਿੰਘ ਜਿਹੜੇ ਹੈਗੇ ਰਿਹਾ ਕਰਾਂਗੇ। ਉਹ ਕਹਿੰਦੇ ਅਸੀਂ ਘੱਟ ਗਿਣਤੀ ਦੇ ਵਿੱਚ ਆ, ਸਾਡੇ ਲਈ ਇਸੇ ਕਰਕੇ ਵਾਅਦਾ ਪੂਰਾ ਨਹੀਂ ਕੀਤਾ ਜਾ ਰਿਹਾ ਕਿ ਸ਼ਾਇਦ ਘੱਟ ਗਿਣਤੀ ਦੇ ਉਹ ਜਿਹੜੇ ਵਾਅਦੇ ਨੂੰ ਲੈ ਕੇ ਲੜਾਈ ਲੜੀ ਜਾ ਰਹੀ ਆ, ਉਹਨਾਂ ਵੱਲ ਇੰਨਾ ਧਿਆਨ ਤਵੱਜੋ ਨਹੀਂ ਦਿੱਤੀ ਜਾ ਰਹੀ ਤਾਂ ਜੋ ਇਹ ਮਸਲੇ ਹੱਲ ਹੋ ਜਾਣ, ਕਿਉਂਕਿ ਬਹੁਤ ਵੱਡਾ ਮਸਲਾ ਹੈਗਾ। ਸਮੇਂ-ਸਮੇਂ ਤੇ ਮੰਗ ਉੱਠੀ, ਸਮੇਂ-ਸਮੇਂ ਤੇ ਵਾਅਦੇ ਵੀ ਹੋਏ ਇਸ ਗੱਲ ਨੂੰ ਲੈ ਕੇ।
ਨਹੀਂ, ਅਗਰ ਕੋਈ ਆ ਮਸਲਾ ਕਾਨੂੰਨੀ ਫਰੇਮਵਰਕ ਦੇ ਅੰਦਰ ਹੱਲ ਹੋ ਸਕਦਾ, ਡੈਫੀਨਿਟਲੀ ਹੋਣਾ ਚਾਹੀਦਾ ਬਿਲਕੁਲ। ਜਿਵੇਂ ਤੁਸੀਂ ਕਿਸਾਨਾਂ ਦੀ ਗੱਲ ਕੀਤੀ, ਦੇਖੋ ਪ੍ਰੋਟੈਸਟ ਕਰਨਾ ਜਾਂ ਸੰਘਰਸ਼ ਕਰਨਾ ਜਾਂ ਆਪਣਾ ਰਾਈਟ ਹੈ ਲੋਕਤੰਤਰ ਦੇ ਵਿੱਚ। ਜੇ ਮੈਂ ਆਪਣੀ ਗੱਲ ਰੱਖਣਾ ਚਾਹੁੰਦਾ, ਸਾਰਿਆਂ ਨੂੰ ਅਧਿਕਾਰ ਹੈ। ਮੈਂ ਤਾਂ ਪਹਿਲੇ ਵੀ ਆ ਗੱਲ ਰੱਖ ਚੁੱਕਿਆ, ਆਪਣੇ ਮਤਲਬ ਸ਼ਾਂਤੀਪੂਰਵਕ ਤਰੀਕੇ ਨਾਲ ਤੁਸੀਂ ਆਪਣੀ ਗੱਲ ਰੱਖਣਾ ਚਾਹੁੰਦੇ ਹੋ, ਤੁਸੀਂ ਉਹਦਾ ਧਰਨਾ ਪ੍ਰਦਰਸ਼ਨ ਕਰਨਾ ਚਾਹੁੰਦੇ ਹੋ, ਸਾਰਿਆਂ ਨੂੰ ਰਾਈਟ ਹੈ। ਲੇਕਿਨ ਜਿਹੜੀ ਕਿਸਾਨੀ ਦੀ ਇਸ਼ੂ ਹੈ, ਜਾਖੜ ਸਾਹਿਬ ਨੇ ਕਈ ਵਾਰ ਇਹ ਗੱਲ ਕੀਤੀ, ਬੜਾ ਇੱਕ ਕੰਪਲੈਕਸ ਇਸ਼ੂ ਹੈ, ਕੋਈ ਇਹਦਾ ਇੱਕ ਕੋਈ ਫਾਰਮੂਲਾ ਨਹੀਂ ਹੈ। ਤੇ ਇਹਦੇ ਵਿੱਚ ਸਾਰਿਆਂ ਨੂੰ ਬਹਿ ਕੇ, ਕਿਸਾਨਾਂ ਨੂੰ, ਸਰਕਾਰ ਨੂੰ, ਜਥੇਬੰਦੀਆਂ ਨੂੰ, ਜਿਹੜੇ ਵੀ ਸਾਰਿਆਂ ਨੂੰ ਬਹਿ ਕੇ ਇਹਦਾ ਕੋਈ ਇੱਕ ਟਾਈਮ ਫਰੇਮ ਦੇ ਵਿੱਚ ਵਿੱਚ ਕੋਈ ਨਾ ਕੋਈ ਸੋਲੂਸ਼ਨ ਤਾਂ ਕੱਢਣਾ ਹੀ ਪੈਣਾ, ਕਿਉਂਕਿ ਅੱਜ ਸਿਰਫ ਪੰਜਾਬ 'ਚ ਹੀ ਨਹੀਂ, ਆਪਣੇ ਦੇਸ਼ 'ਚ ਹੀ ਨਹੀਂ, ਕਿਸਾਨੀ ਦੇ ਵਿੱਚ ਪੂਰੇ ਦੁਨੀਆ ਦੇ ਵਿੱਚ ਖਲਾਅ ਹੈ। ਤੇ ਕੀ ਹੈ, ਆਪਾਂ ਬਾਰ-ਬਾਰ MSP ਦੀ ਗੱਲਾਂ ਕਰਦੇ ਆ, ਪਰ ਜਿਹੜਾ ਆਪਣੇ ਸਪੈਸ਼ਲੀ ਮੈਂ ਆਪਣੇ ਦੇਸ਼ ਦੀ ਗੱਲ ਕਰਾਂ, ਆਪਣੇ ਦੇਸ਼ ਦੇ ਵਿੱਚ ਮੇਰੇ ਖਿਆਲ 70% ਕਿਸਾਨ ਜਿਹੜਾ ਉਹ ਛੋਟਾ ਜ਼ਮੀਂਦਾਰ ਹੈ, ਉਹ ਮਤਲਬ 4-5 ਕਿੱਲੇ ਵਾਲਾ, 6 ਕਿੱਲੇ ਵਾਲਾ ਮਤਲਬ। ਤੇ 5-6 ਕਿੱਲੇ ਵਾਲੇ ਕਿਸਾਨ ਨੂੰ ਆਪਾਂ ਜੇ ਪ੍ਰਾਈਸ ਫਿਕਸ ਵੀ ਕਰ ਦਿਆਂਗੇ, ਉਹਦਾ ਤਾਂ ਸਟੈਂਡਰਡ ਲਿਵਿੰਗ ਉੱਥੇ ਦਾ ਉੱਥੇ ਹੀ ਹੈ। ਅਲਟੀਮੇਟਲੀ ਕਿਸਾਨ ਕੀ ਚਾਹੁੰਦਾ ਕੀ ਹੈ? ਕਿਸਾਨ ਚਾਹੁੰਦਾ ਵੀ ਮੈਂ ਆਪਣੀ ਜਿੰਨੀ ਮੇਰੀ ਆਪਣੀ ਮਤਲਬ ਸਟੈਂਡਰਡ ਆਫ ਲਿਵਿੰਗ ਜਿਹੜਾ ਮੇਰਾ ਉਹ ਉੱਚੇ ਜਾਵੇ, ਮੈਂ ਆਪਣੇ ਬੱਚਿਆਂ ਨੂੰ ਸਹੀ ਢੰਗ ਨਾਲ ਪੜ੍ਹਾ ਸਕਾਂ। ਤੇ ਇਹ ਜਿਹੜੀ ਚੀਜ਼ਾਂ ਹੈ, ਇਹਦਾ ਕੋਈ ਇੱਕ ਫਾਰਮੂਲਾ ਨਹੀਂ ਹੈ, ਇਹਦੇ ਵਿੱਚ ਆਪਾਂ ਨੂੰ ਬਹਿ ਕੇ ਹੀ ਕੋਈ ਨਾ ਕੋਈ ਮਸਲਾ ਹੱਲ ਕਰਨਾ ਪੈਣਾ।
ਕਿਸ ਤਰੀਕੇ ਨਾਲ ਦੇਖਦੇ ਹੋ ਜਦੋਂ ਤੁਹਾਡੇ ਹੀ ਪੁਰਾਣੇ, ਤੁਹਾਡੀ ਪਾਰਟੀ ਦੇ ਸਾਥੀ ਅਰੁਣ ਨਾਰੰਗ ਦਾ ਇਸ ਤਰੀਕੇ ਨਾਲ ਜਦੋਂ ਵਿਰੋਧ ਹੋਇਆ BJP ਦੇ, ਉਸ ਸਮੇਂ ਇੱਥੋਂ ਦੇ ਵਿਧਾਇਕ ਸੀ, ਤਾਂ ਹੁਣ ਤੁਸੀਂ ਉਸੇ BJP, ਹਾਲਾਂਕਿ ਤੁਸੀਂ ਅਧਿਕਾਰਿਕ ਤੌਰ ਤੇ ਜੁਆਇਨ ਨਹੀਂ ਕੀਤੀ, ਪਰ BJP ਦੇ ਪ੍ਰੋਗਰਾਮਾਂ ਦੇ ਵਿੱਚ ਜ਼ਰੂਰ ਸ਼ਾਮਲ ਹੁੰਦੇ ਹੋ, ਤੁਹਾਡੇ ਚਾਚਾ ਜੀ BJP ਦੇ ਪੰਜਾਬ ਪ੍ਰਧਾਨ, ਲੱਗਦਾ ਨਹੀਂ ਕਿ ਐਡਾ ਵੱਡਾ ਜੋ ਐਜੀਟੇਸ਼ਨ, ਐਡਾ ਵੱਡਾ ਉਹਨਾਂ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਕਿ BJP ਦਾ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਵੇਗਾ, ਤਾਂ ਇੱਕ ਵੱਡਾ ਚੁਣੌਤੀ BJP ਦੇ ਸਾਹਮਣੇ ਅੱਜ ਹੈ ਕਿਸਾਨ?
ਨਹੀਂ, ਚੁਣੌਤੀ ਹੈ, ਪਰ ਮੇਰਾ ਮੰਨਣਾ ਹੈ, ਮੈਂ ਵੀ ਕਿਸਾਨ ਆ, ਤੇ ਜੇ ਕਿਸਾਨ ਵੀਰਾਂ ਨਾਲ ਗੱਲਬਾਤ ਕਰਾਂਗੇ, ਸੰਵਾਦ ਕਰਾਂਗੇ, ਉਹਨਾਂ ਨੂੰ ਗੱਲ ਸਮਝਾਵਾਂਗੇ, ਤੇ ਡੈਫੀਨਿਟਲੀ ਉਹਦਾ ਅਸਰ ਪਊਗਾ।
ਸਮਝ ਨਹੀਂ ਰਹੇ ਕਿਸਾਨ?
ਨਹੀਂ, ਸਮਝ ਵੀ ਰਹੇ ਕਿਸਾਨ, ਕੁਝ ਕਿਸਾਨ ਸਮਝ ਵੀ ਰਹੇ ਹੈ। ਤੇ ਬਾਕੀ ਜਿਹੜੀ ਮੈਂ ਗੱਲਾਂ ਕਰ ਰਿਹਾ ਸੀਗਾ, ਇੱਕ ਕੋਈ ਫਾਰਮੂਲਾ ਨਹੀਂ ਹੈ, ਇਹ ਬੜੀ ਇੱਕ ਕੰਪਲੈਕਸ ਪ੍ਰੋਬਲਮ ਹੈ। ਜਿਵੇਂ ਕਈ ਵਾਰੀ ਕਿਸਾਨ ਵੀਰ WTO ਦੀ ਗੱਲ ਕਰਦੇ ਆ, ਤੇ ਉਸ ਦਿਨ ਮੈਂ ਸੁਨੀਲ ਜੀ ਦਾ ਇੰਟਰਵਿਊ ਸੁਣ ਰਿਹਾ ਸੀਗਾ, ਆਪਣੇ ਪੰਜਾਬ ਦਾ ਜੇ ਉਦਾਹਰਨ ਲਈਏ, ਆਪਣੀ ਬਾਸਮਤੀ ਜਿਹੜੀ ਹੈ, ਉਹ ਮੇਰੇ ਖਿਆਲ ਲਗਭਗ ਸਾਰੀ ਬਾਸਮਤੀ ਐਕਸਪੋਰਟ ਹੁੰਦੀ ਹੈ। ਤੇ WTO ਜਿਹੜੀ ਹੈ, ਉਹਦੇ ਵਿੱਚ ਆਪਣੇ ਪੰਜਾਬ ਤੋਂ ਤਾਂ ਬਾਸਮਤੀ ਜਾ ਰਹੀ ਹੈ, ਬਾਕੀ ਕਿੱਥੋਂ ਕੋਈ ਸ਼ਰਿੰਪ ਜਾ ਰਿਹਾ ਹੋਣਾ ਹੈ, ਕਿੱਥੋਂ ਕੋਈ ਫਿਸ਼ ਜਾ ਰਹੀ ਹੋਣੀ ਹੈ, ਹੋਰ ਵੀ ਫਸਲਾਂ, ਫਰੂਟ ਆਪਣੇ ਵੀ ਇੱਥੋਂ ਬਾਹਰ ਜਾ ਰਹੇ। ਤੇ ਇਹ ਜਿਹੜੀ ਚੀਜ਼ਾਂ ਹੈ, ਅਗੇਨ ਮੈਂ ਕਿਹਾ ਇੰਨੀ ਕੰਪਲੈਕਸ ਚੀਜ਼ਾਂ, ਆਪਾਂ ਜੇ ਕਿਸੇ ਇੱਕ ਚੀਜ਼ ਦੇ ਉੱਤੇ ਰੋਕ ਲਾਉਂਦੇ ਆ, ਉੱਤੋਂ ਫਿਰ ਰਿਐਕਸ਼ਨ ਵੀ ਤਾਂ ਆਊਗਾ। ਫਿਰ ਕੱਲ੍ਹ ਨੂੰ ਹੋ ਸਕਦਾ ਆਪਣੇ ਬਾਸਮਤੀ ਪੰਜਾਬ ਦੇ ਕਿਸਾਨ ਹੈ, ਮਤਲਬ ਹਰਿਆਣਾ ਦੇ ਕਿਸਾਨ ਹੈ, ਉਹਨਾਂ ਤੇ ਅਸਰ ਪਊਗਾ। ਤੇ ਇੱਕ ਬੜਾ ਇੱਕ ਅਗੇਨ ਕੰਪਲੈਕਸ ਇਸ਼ੂ ਹੈ, ਪਰ ਡੈਫੀਨਿਟਲੀ ਸਰਕਾਰਾਂ ਨੂੰ ਇਹਦੀ ਗੰਭੀਰਤਾ ਨੂੰ ਸਮਝਣਾ ਚਾਹੀਦਾ ਐਂਡ ਬਹਿ ਕੇ within a time frame and ਇੱਕ ਲੌਂਗ ਟਰਮ ਅਪਰੋਚ ਨਾਲ।
ਗੰਭੀਰ ਕੌਣ ਨਹੀਂ ਜਾਖੜ ਸਾਹਿਬ ਫਿਰ? ਸਰਕਾਰ ਗੰਭੀਰ ਨਹੀਂ ਇਹਨਾਂ ਮਾਮਲੇ ਨੂੰ ਲੈ ਕੇ ਜਾਂ ਕਿਸਾਨ ਗੰਭੀਰ ਨਹੀਂ?
ਨਹੀਂ, ਗੰਭੀਰ ਤਾਂ ਦੋਨੋਂ ਹੀ ਹੈ। ਮੇਰਾ ਕਹਿਣ ਦਾ ਭਾਵ ਹੈ ਵੀ ਇਹਨੂੰ ਵਿਦਇਨ ਅ ਟਾਈਮ ਫਰੇਮ ਆਪਾਂ ਨੂੰ ਬਹਿ ਕੇ ਜਿਹੜੀ ਵੀ ਪ੍ਰੋਬਲਮਸ ਹੈ, ਮਤਲਬ ਆਪਾਂ ਕਹਿ ਦਈਏ ਵੀ ਇੱਕ ਫਾਰਮੂਲਾ ਕੋਈ ਲਾਗੂ ਨਹੀਂ ਹੋ ਸਕਦਾ, ਮਤਲਬ ਇੱਕ ਫਾਰਮੂਲਾ ਤਾਂ ਇੱਕ ਜ਼ਿਲ੍ਹੇ 'ਚ ਹੀ ਲਾਗੂ ਨਹੀਂ ਹੋ ਸਕਦਾ। ਇੱਥੇ ਸਾਡੇ ਪਾਣੀ ਹੈ ਨਹੀਂ, ਹੇਠਲਾ ਪਾਣੀ ਮਾੜਾ ਹੈ, ਅਸੀਂ ਝੋਨਾ ਕਰ ਨਹੀਂ ਸਕਦੇ। ਅਸੀਂ ਇੱਥੇ ਨਰਮਾ ਕਰਦੇ ਹਾਂ, ਅਸੀਂ ਇੱਥੇ ਬਾਗ ਹੈ ਸਾਡੇ, ਇੱਥੇ ਕਣਕ, ਉਹ ਸਾਈਕਲ ਹੈ। ਥੋੜ੍ਹਾ ਤੁਸੀਂ ਇੱਥੋਂ 30 ਕਿਲੋਮੀਟਰ, 35 ਕਿਲੋਮੀਟਰ ਫਾਜ਼ਿਲਕਾ ਕ੍ਰਾਸ ਕਰ ਜਾਓਗੇ, ਉੱਥੇ ਝੋਨਾ ਹੀ ਝੋਨਾ, ਉੱਥੇ ਬਾਗ ਹੈ ਨਹੀਂ। ਫਿਰ ਤੁਸੀਂ ਅੱਗੇ ਚਲੇ ਜਾਓਗੇ ਤੇ ਮਤਲਬ ਆਪਣੇ ਇੱਕ ਸੂਬੇ ਦੇ ਵਿੱਚ, ਇੱਕ ਜ਼ਿਲ੍ਹੇ ਦੇ ਵਿੱਚ ਹੀ ਇੰਨੀ ਵੇਰੀਏਸ਼ਨਸ ਹੈ। ਤੇ ਇਸ ਕਰਕੇ ਮੈਂ ਬਾਰ-ਬਾਰ ਕਹਿੰਦਾ ਵੀ ਬੜੀ ਕੰਪਲੈਕਸ ਪ੍ਰੋਬਲਮ ਹੈ, ਇਹਨੂੰ ਆਪਾਂ ਇੱਕ ਕੋਈ ਫਾਰਮੂਲਾ ਕਿਵੇਂ ਲੈ ਕੇ ਆ ਸਕਦੇ? ਤੇ ਉਹਦੇ ਵਾਸਤੇ ਬੈਠਣਾ ਜ਼ਰੂਰੀ ਹੈ, ਬਹਿ ਕੇ ਟਾਈਮ ਫਰੇਮ ਦੇ ਵਿੱਚ ਵਿੱਚ ਲੌਂਗ ਟਰਮ ਸੋਲੂਸ਼ਨ ਵੀ ਆਹ ਆਪਾਂ ਜੇ ਚੀਜ਼ ਕਰਨੀ, ਇਹਨੂੰ ਕਿੰਨੇ ਕੁ ਸਾਲਾਂ 'ਚ ਅਚੀਵ ਕਰਾਂਗੇ। ਕਿਉਂਕਿ ਆਪਾਂ ਇੱਥੇ ਜਦੋਂ ਆਪਾਂ ਗੱਲ ਕਰ ਰਹੇ ਸੀ ਇੱਥੇ ਆਪਾਂ ਰਾਤੋਂ ਰਾਤ ਨਹੀਂ ਪਹੁੰਚੇ। ਜਿਸ ਮੁਕਾਮ ਤੇ ਅੱਜ ਆਪਾਂ ਖੜ੍ਹੇ ਆ, ਪੰਜਾਬ ਅੱਜ ਇੱਥੇ ਖੜ੍ਹਾ ਹੈ, ਕੋਈ ਰਾਤੋਂ ਰਾਤ ਨਹੀਂ ਪਹੁੰਚੇ। ਜਿਹੜੇ ਆਪਾਂ ਉਹ 1970s ਦੇ ਵਿੱਚ ਜਿਹੜੇ ਕੋਈ ਫੈਸਲੇ ਕੀਤੇ ਸੀ, ਉਹਨਾਂ ਦਾ ਅੱਜ ਮਤਲਬ we are reaping the fruits of those decisions. ਤੇ ਉਸ ਟਾਈਮ ਜ਼ਰੂਰਤ ਸੀ,
ਗ੍ਰੀਨ ਰੈਵੋਲੂਸ਼ਨ।
ਗ੍ਰੀਨ ਰੈਵੋਲੂਸ਼ਨ, ਉਸ ਟਾਈਮ ਖਾਣ ਨੂੰ ਦਾਣੇ ਨਹੀਂ ਸੀ ਤੇ ਉਸ ਟਾਈਮ ਲੋੜ ਸੀ।
ਪਰ ਕਿਸਾਨਾਂ ਨੇ ਤਾਂ ਆਪਦੀ ਭਾਗੀਦਾਰੀ ਦਿੱਤੀ ਨਾ ਜਾਖੜ ਸਾਹਿਬ, ਕਿਸਾਨਾਂ ਨੂੰ ਤੁਸੀਂ ਗ੍ਰੀਨ ਰੈਵੋਲੂਸ਼ਨ ਸਾਡੀ ਲੀਡਰਸ਼ਿਪ ਨੇ ਥੋਪੀ, ਸਰਕਾਰ ਨੇ ਥੋਪੀ, ਕੇਂਦਰੀ ਪੂਲ ਦੇ ਵਿੱਚ ਪੰਜਾਬ ਦੀ ਭਾਗੀਦਾਰੀ ਤਕਰੀਬਨ ਜਿਹੜੀ 68% ਪੰਜਾਬ ਦੀ ਭਾਗੀਦਾਰੀ ਹੈ ਕਿ, ਪਰ ਪੰਜਾਬ ਦਾ ਕਿਸਾਨ ਕਹਿੰਦਾ ਸਾਡਾ ਕਸੂਰ ਕੀ, ਤੁਸੀਂ ਸਾਡੇ ਤੋਂ ਵਾਟਰ ਪੋਲਿਊਟ ਕਰਾਤਾ, ਸਾਡੇ ਤੋਂ ਸਾਡੀ ਹਵਾ ਪੋਲਿਊਟ ਕਰਾਤੀ। ਅੱਜ ਅਸੀਂ ਲੱਗਦਾ ਕਿ ਅਸੀਂ ਅੱਜ ਮੌਤ ਦੇ ਸਾਏ ਵਿੱਚ ਰਹਿ ਰਹੇ ਹਾਂ, ਸਾਨੂੰ ਕੈਂਸਰ ਵਰਗੀਆਂ ਬਿਮਾਰੀਆਂ ਆਈਆਂ। ਉਹ ਕਹਿੰਦੇ ਸਾਡਾ ਕਸੂਰ ਕੀ ਹੈ, ਤੁਸੀਂ ਸਾਡੇ ਤੇ ਗ੍ਰੀਨ ਰੈਵੋਲੂਸ਼ਨ ਥੋਪੀ, ਅਸੀਂ ਤੁਹਾਨੂੰ ਸਿੱਟੇ ਕੱਢ ਕੇ ਦੇਤੇ, ਤੁਹਾਨੂੰ ਨਤੀਜੇ ਦੇਤੇ, ਕੇਂਦਰੀ ਪੂਲ ਤੁਹਾਡਾ ਭਰਤਾ, ਪਰ ਸਾਡੀ ਸੁਣਵਾਈ ਫੇਰ ਵੀ ਕਿਤੇ ਹੈ ਨਹੀਂ, ਅਸੀਂ ਅੱਜ ਵੀ ਸੁਸਾਈਡ ਕਰ ਰਹੇ ਹਾਂ।
ਨਹੀਂ ਤੇ ਜਿੱਥੇ ਜੇ ਆਹੀ ਤਾਂ ਮੈਂ ਗੱਲ ਕਰ ਰਿਹਾ ਵੀ ਸਰਕਾਰ ਨੂੰ ਵੀ ਆ ਸਮਝਣਾ ਚਾਹੀਦਾ ਹੈ ਵੀ ਜਿੱਥੇ ਵੀ ਪੰਜਾਬ ਦਾ ਕਿਸਾਨ ਜੇ ਅੱਜ ਵੀ ਅਪੀਲ ਕਰਦਾ ਹੈ ਤੇ ਉਹਨੂੰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਵੀ ਉਹਨੂੰ ਤਸੱਲੀ ਕਰਾ ਕੇ ਵੀ ਨਹੀਂ ਠੀਕ ਹੈ, ਜੇ ਤੁਹਾਨੂੰ ਲੱਗਦਾ ਵੀ ਇੱਥੇ ਸਰਕਾਰ ਤੁਹਾਡਾ ਸਹਿਯੋਗ ਨਹੀਂ ਦੇ ਰਹੀ, ਕਿਉਂਕਿ ਅਲਟੀਮੇਟਲੀ MSP ਜਿਹੜਾ ਹੈ ਪੰਜਾਬ 'ਚ, MSP Punjab 'ਚ ਲਾਗੂ ਹੈ, ਪੂਰੇ ਦੇਸ਼ ਦੇ ਵਿੱਚ ਸਿਰਫ ਪੰਜਾਬ 'ਚ ਪੂਰਾ ਲਾਗੂ ਹੈ ਐਂਡ ਪੂਰੀ ਖਰੀਦ ਹੁੰਦੀ ਹੈ।
ਪਰ ਖਰੀਦੀਆਂ ਤਾਂ ਦੋ ਫਸਲਾਂ ਹੀ ਜਾਂਦੀਆਂ ਨਾ ਜਾਖੜ ਸਾਹਿਬ।
ਲੇਕਿਨ ਅਗਰ ਫੇਰ ਵੀ ਕਿਸਾਨਾਂ ਨੂੰ ਲੱਗਦਾ ਹੈ, ਸਰਕਾਰ ਨੂੰ ਉਹਨਾਂ ਨੂੰ ਕਨਵਿੰਸ ਕਰਾਉਣਾ ਚਾਹੀਦਾ।
ਨਹੀਂ, ਕਿਸਾਨਾਂ ਨੂੰ ਲੱਗਦਾ ਨਹੀਂ, ਕਿਸਾਨ ਤਾਂ ਇਸ ਨਤੀਜੇ ਤੇ ਆਏ ਹੈ ਨਾ, ਕਿਸਾਨ ਕਹਿੰਦੇ ਸਾਡੇ ਨਾਲ ਤਾਂ ਧੋਖਾ ਹੋਇਆ ਗ੍ਰੀਨ ਰੈਵੋਲੂਸ਼ਨ ਦੇ ਨਾਮ ਤੇ ਵੀ। ਉਹ ਲੱਗਦਾ ਨਹੀਂ, ਉਹ ਕਹਿੰਦੇ ਅਸੀਂ ਤਾਂ ਸੁਸਾਈਡ ਕਰ ਰਹੇ ਹਾਂ, ਸਾਡੇ ਕੋਲ ਤਾਂ ਘੱਟ ਏਕੜ 2 ਤੋਂ ਲੈ ਕੇ 5 ਏਕੜ ਵਾਲੇ ਜ਼ਿਆਦਾ ਕਿਸਾਨ ਹੈਗੇ ਆ। ਅਸੀਂ ਤਾਂ ਕਹਿੰਦੇ ਉਹਨਾਂ ਦਾ ਕਰਜ਼ ਮਾਫ ਹੋਵੇ, ਕਿਉਂਕਿ ਜੇਕਰ ਅਸੀਂ ਅੱਜ ਉਪਜਾਊ ਸ਼ਕਤੀ, ਬੇਸ਼ੱਕ ਅਸੀਂ ਪੈਦਾਵਾਰ ਅੱਜ ਸਾਡੀ ਵਧੀ ਹੈਗੀ ਆ, ਪਰ ਕਿਤੇ ਨਾ ਕਿਤੇ ਸਾਡਾ ਨੁਕਸਾਨ ਵੀ ਹੋਇਆ ਉਸ ਚੀਜ਼ ਦੇ ਨਾਲ, ਅਸੀਂ ਉਸ ਚੀਜ਼ ਚੋਂ ਨਿਕਲ ਹੀ ਨਹੀਂ ਪਾਏ। ਸਾਡੇ ਤੇ ਥੋਪਿਆ ਜਾ ਰਿਹਾ ਕਿ ਤੁਸੀਂ ਜਿਹੜਾ ਹੈਗਾ ਡਿਵਰਸੀਫਿਕੇਸ਼ਨ ਲੈ ਕੇ ਆਓ, ਪਰ ਆਏਗੀ ਕਿਵੇਂ? ਸਾਡੇ ਤਾਂ ਬਾਂਹ ਫੜਨ ਨੂੰ ਕੋਈ ਤਿਆਰ ਨਹੀਂ ਹੈਗਾ।
ਨਹੀਂ, ਡੈਫੀਨੇਟਲੀ ਡਾਈਵਰਸੀਫਿਕੇਸ਼ਨ ਦੀ ਗੱਲ ਸਾਰੇ ਕਰ ਦਿੰਦੇ ਆ, ਪਰ ਆਊਗੀ ਕਿਵੇਂ?
ਹਾਂ ਹਾਂ
ਬਹੁਤ ਵਧੀਆ ਸਵਾਲ ਹੈ, ਕਿਉਂਕਿ ਅਲਟੀਮੇਟਲੀ ਸਟੇਟ ਸਬਜੈਕਟ ਹੈ ਖੇਤੀਬਾੜੀ।
ਹਾਂ
ਐਂਡ ਜੇ ਪਿਛਲੇ 2 ਸਾਲ ਦੀ ਵੀ ਆਪਾਂ ਗੱਲ ਕਰੀਏ, ਨਵੀਂ ਸਰਕਾਰ ਵੀ ਜਿਹੜੀ ਆਈ ਹੈ, ਸਿਰਫ ਡਾਈਵਰਸੀਫਿਕੇਸ਼ਨ ਮੇਰਾ ਨਾਂ ਦਾ ਡਾਈਵਰਸੀਫਿਕੇਸ਼ਨ ਹੈ, ਪਰ ਉਹਦੇ ਉੱਤੇ ਕੋਈ ਕੰਮ ਤਾਂ ਕੁਝ ਵੀ ਨਹੀਂ ਹੋ ਰਿਹਾ ਨਾ, ਕਿਉਂਕਿ ਡਾਈਵਰਸੀਫਿਕੇਸ਼ਨ ਕਰਨ ਵਾਸਤੇ ਕਮਰ ਕੱਸਣੀ ਪੈਣੀ ਹੈ।
ਹੂੰ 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 ਜੀ
ਹੁਣ ਕਿਵੇਂ ਆਪਾਂ ਕਮਰ ਕੱਸਾਂਗੇ?
ਹੂੰ
ਕਿਉਂਕਿ ਆਪਾਂ ਜੇ ਝੋਨੇ ਦੀ ਸਾਈਕਲ ਤੋਂ ਬਾਹਰ ਜਾਂਦੇ ਆ ਤੇ ਝੋਨੇ ਜਿੰਨੀ ਕਮਾਈ ਕਿਸੇ ਬਾਕੀ ਫਸਲ ਤੇ ਹੈ ਨਹੀਂ, ਪ੍ਰੈਕਟੀਕਲ ਗੱਲ ਤਾਂ ਉੱਥੇ ਆਂਦੀ ਹੈ।
ਹੂੰ ਜੀ ਹੂੰ ਨਹੀਂ ਹੋ ਸਕਦੀ। ਹੂੰ
ਬਟ ਜਿਵੇਂ ਤੁਸੀਂ ਕਿਹਾ, ਪੰਜਾਬ ਸਰਕਾਰ ਨੂੰ ਵੀ ਮੇਰਾ ਮੰਨਣਾ ਪਰਸਨਲੀ ਵੀ ਸੈਂਟਰ ਸਰਕਾਰ ਨਾਲ ਬਹਿ ਕੇ ਵੀ ਇੱਥੇ ਅਸੀਂ ਕਮਰ ਕੱਸਦੇ, ਇੱਥੇ ਤੁਸੀਂ ਸਾਡੀ ਬਾਂਹ ਫੜੋ, ਤੇ ਬਹਿ ਕੇ ਰਲ ਮਿਲ ਕੇ ਕੋਆਪਰੇਟਿਵ ਮਤਲਬ ਐਟੀਟਿਊਡ ਨਾਲ ਜੇ ਗੱਲ ਕਰਦੇ ਆ ਤਾਂ ਜ਼ਰੂਰ ਕੋਈ ਨਾ ਕੋਈ ਆਪਾਂ ਮਸਲਾ ਹੱਲ ਕਰਨ 'ਚ ਜਾਂ ਕੋਈ ਇੱਕ ਲੌਂਗ ਟਰਮ ਸੋਲੂਸ਼ਨ ਦੇ ਲੱਭਣ 'ਚ ਕਾਮਯਾਬ ਹੋਵਾਂਗੇ।
ਹੂੰ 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 ਹੂੰ। ਪਰ ਜਾਖੜ ਸਾਹਿਬ, ਮੈਂ ਥੋੜ੍ਹਾ ਤੁਹਾਨੂੰ ਥੋੜ੍ਹਾ ਪਿੱਛੇ ਲੈ ਜਾਂ, ਤਾਮਿਲਨਾਡੂ ਦੇ ਕਿਸਾਨਾਂ ਵੱਲੋਂ ਇੱਕ ਪ੍ਰੋਟੈਸਟ ਕੀਤਾ ਗਿਆ ਪਾਰਲੀਮੈਂਟ ਦੇ ਸਾਹਮਣੇ। ਉਹ ਆਪਣੇ ਜਿਹੜੇ ਕਿਸਾਨ ਸੁਸਾਈਡ ਕਰ ਗਏ ਉਹਨਾਂ ਦੀਆਂ ਖੋਪੜੀਆਂ ਲੈ ਕੇ ਆਏ, ਸ਼ਾਇਦ ਤੁਹਾਨੂੰ ਯਾਦ ਹੋਵੇ ਤਾਂ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਮੰਦੀ ਦੇ ਹਾਲਾਤ ਦੇ ਵਿੱਚੋਂ ਨਿਕਲੇ, ਸਾਡੀ ਨਾ ਤਾਂ ਉੱਥੋਂ ਦੀ ਸੂਬਾ ਸਰਕਾਰ ਜਾਂ ਸਟੇਟ ਗਵਰਨਮੈਂਟ ਸਾਡਾ ਹੱਥ ਫੜਦੀ, ਨਾ ਸਾਡੀ ਸੈਂਟਰ। ਪੰਜਾਬ ਦੇ ਕਿਸਾਨ ਵੀ ਇਹ ਕਹਿ ਰਹੇ ਕਿ ਸਾਨੂੰ ਵੀ ਇਸੇ ਰਸਤੇ 'ਚੋਂ ਤੁਰਨਾ ਪੈਣਾ ਜੇਕਰ ਸਾਡਾ ਜਲਦੀ ਹੱਲ ਨਾ ਕੀਤਾ ਗਿਆ। ਸਾਡੇ ਆਏ ਦਿਨ ਕਿਸਾਨ ਸ਼ਹੀਦ ਹੋ ਰਹੇ ਨੇ, ਜਿਹੜੇ ਐਜੀਟੇਸ਼ਨ ਕਰ ਰਹੇ, ਜਿਹੜੇ ਘਰ ਬੈਠੇ ਸੁਸਾਈਡ ਕਰ ਰਹੇ ਨੇ।
ਨਹੀਂ ਅਮਨ ਜੀ, ਬਹੁਤ ਵੱਡੀ ਪ੍ਰੋਬਲਮ ਹੈ। ਜਿਵੇਂ ਆਪਾਂ ਸ਼ੁਰੂ ਪ੍ਰੋਗਰਾਮ ਦੇ ਸ਼ੁਰੂਆਤ ਦੇ ਵਿੱਚ ਗੱਲ ਕੀਤੀ, not only Tamil Nadu, ਨਾ ਸਿਰਫ ਪੰਜਾਬ, ਪੂਰੇ ਦੁਨੀਆ ਦੇ ਵਿੱਚ ਪ੍ਰੋਬਲਮ ਹੈ। ਤੁਸੀਂ ਵੇਖਿਆ ਹੋਣਾ ਫਰਾਂਸ ਦੇ ਵਿੱਚ ਵੀ ਕਿਸਾਨ ਜਾ ਕੇ ਆਪਣੀ ਫਸਲਾਂ ਉੱਥੇ, ਜਰਮਨੀ 'ਚ, ਹਰ ਥਾਂ, ਅਮਰੀਕਾ ਦੇ ਵਿੱਚ ਬਹੁਤ ਪ੍ਰੋਬਲਮਸ ਹੈ। ਐਂਡ ਈਵਨ ਦੋ ਸਰਕਾਰਾਂ ਮਤਲਬ ਇੰਨਾ ਕਰੋੜਾਂ ਰੁਪਈਆ, ਮਤਲਬ ਹਜ਼ਾਰਾਂ ਕਰੋੜ ਰੁਪਈਆ ਆਪਣੇ, ਜਿਵੇਂ ਆਪਾਂ ਹਰ ਚੀਜ਼ ਦੇ ਉੱਤੇ ਸਰਕਾਰ ਕਿਸਾਨ ਨੂੰ ਸਬਸਿਡੀ ਮਿਲਦੀ ਹੈ, ਮਤਲਬ ਯੂਰੀਆ ਲੈ ਲਓ ਤੁਸੀਂ, ਬੀਜ ਲੈ ਲਓ ਤੁਸੀਂ, ਸੰਦ ਲੈ ਲਓ, ਹਰ ਚੀਜ਼ ਦੇ ਵਿੱਚ ਸਬਸਿਡੀ ਹੈ ਹਜ਼ਾਰਾਂ ਕਰੋੜਾਂ ਦੀ ਹਰ ਸਾਲ। ਉਹਦੇ ਬਾਵਜੂਦ ਅੱਜ ਵੀ ਜੇ ਕਿਸਾਨ ਖੁਦਕੁਸ਼ੀ ਕਰ ਰਿਹਾ ਹੈ, ਅੱਜ ਵੀ ਜੇ ਕਿਸਾਨ ਸੜਕਾਂ ਤੇ ਹੈ, ਤੇ ਇਹਦਾ ਮਤਲਬ ਕਿੱਥੇ ਨਾ ਕਿੱਥੇ ਮਤਲਬ ਫਰਕ ਹੈ ਵੀ ਆਪਾਂ ਇੰਨਾ ਪੈਸਾ ਖਰਚ ਕਰਕੇ ਵੀ ਆਪਾਂ ਨਹੀਂ ਜੇ ਕੋਈ ਮਸਲਾ ਹੱਲ ਕਰ ਪਾ ਰਹੇ, there is a problem. ਤੇ ਉਹ ਬਹਿ ਕੇ ਕੋਈ ਨਾ ਕੋਈ ਉਹਦਾ ਸੋਲੂਸ਼ਨ ਤਾਂ ਕੱਢਣਾ ਹੀ ਪੈਣਾ।
ਜੀ ਜਾਖੜ, ਥੋੜਾ ਪੋਲੀਟੀਕਲ ਆ ਜਾਏਗਾ, ਕਿਉਂਕਿ ਮਾਹੌਲ ਹੁਣ ਇਸ ਸਮੇਂ ਪੂਰਾ ਪੰਜਾਬ ਦਾ ਰੰਗ ਚ ਰੰਗਿਆ ਆ ਰਿਹਾ, ਸਿਆਸੀ ਰੰਗ ਚ। ਤਾਂ ਮੈਨੂੰ ਪ੍ਰਤਾਪ ਸਿੰਘ ਬਾਜਵਾ ਦਾ ਇੱਕ ਤੰਜ ਯਾਦ ਆ ਰਿਹਾ ਇਸ ਵੇਲੇ। ਉਹਨਾਂ ਨੇ ਆਪਣੀ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਸੀ ਕਿ ਸਾਡੇ ਤਾਂ ਮਾਲਵੇ ਦੇ ਵਿੱਚੋਂ ਦੋ ਜਿੱਤੇ, ਇੱਕ ਪੰਜਾਬ ਪ੍ਰਧਾਨ ਬਣ ਗਿਆ, ਦੂਜਾ ਆਪਦੇ ਚਾਚੇ ਨਾਲ ਚਲਾ ਗਿਆ। ਹਾਲੇ ਗਿਆ ਕਿ ਨਹੀਂ ਗਿਆ, ਕਹਿੰਦੇ ਉਹ ਵੀ ਸਾਨੂੰ ਸ਼ੰਕਾ ਹੈਗੀ, ਔਰ ਨਾ ਸਾਡਾ ਰਿਹਾ ਨਾ ਉਧਰਲਾ ਬਣਿਆ। ਤਾਂ ਕਿਸ ਤਰੀਕੇ ਨਾਲ ਦੇਖਦੇ ਹੋ ਪ੍ਰਤਾਪ ਸਿੰਘ ਬਾਜਵਾ ਵਰਗੇ?
ਨਹੀਂ, ਉਹਨਾਂ ਨੂੰ ਦੇਖੋ ਕੋਈ ਸ਼ੰਕਾ ਨਹੀਂ ਹੋਣੀ ਚਾਹੀਦੀ ਹੈ, ਕਿਉਂਕਿ ਜਿਸ ਦਿਨ ਸੁਨੀਲ ਜੀ ਨੇ ਛੱਡਿਆ ਸੀ, ਪਾਰਟੀ ਛੱਡੀ ਸੀ, ਉਸ ਦਿਨ ਤੋਂ ਅੱਜ ਤੱਕ ਮੇਰਾ ਬਿਲਕੁਲ ਕਲੀਅਰ ਸਟੈਂਡ ਹੈ, ਮੈਂ ਸੁਨੀਲ ਜੀ ਦੇ ਨਾਲ ਹੈਗਾ ਤੇ ਉਹ ਕੋਈ ਉਹਨਾਂ ਨੂੰ ਸ਼ੰਕਾ ਨਹੀਂ ਇਸ ਬਿਲਕੁਲ ਸੁਨੀਲ ਜੀ ਦੇ ਨਾਲ ਆ, ਤੇ ਜਿੱਥੇ ਸੁਨੀਲ ਜੀ ਉੱਥੇ ਮੈਂ, ਉਹਦੇ ਵਿੱਚ ਕੋਈ ਕਿੰਤੂ ਪਰੰਤੂ ਹੀ ਨਹੀਂ ਹੈ।
ਸੁਨੀਲ ਜੀ ਦੇ ਨਾਲ ਜਾਂ ਭਾਜਪਾ ਦੇ ਨਾਲ?
ਪਹਿਲੇ ਦਿਨ ਤੋਂ ਮੇਰਾ ਜਦੋਂ ਸਟੈਂਡ ਕਲੀਅਰ ਹੈ। ਆ ਰਮਨ ਜੀ, ਆਹ ਗੱਲ ਪੁਰਾਣੀ ਹੋ ਚੁੱਕੀ।
ਨਹੀਂ, ਪਰ ਅਧਿਕਾਰਿਕ ਤੌਰ ਤੇ ਹਾਲੇ ਤੱਕ ਤੁਸੀਂ BJP
ਅਧਿਕਾਰਿਕ ਤੌਰ ਤੇ ਜਦੋਂ ਉਹ ਕੋਈ ਕਰਾਂਗੇ ਆਫੀਸ਼ੀਅਲ, ਤੁਹਾਨੂੰ ਦੱਸ ਦਿਆਂਗੇ।
ਕਾਰਨ ਕੀ ਹੈ ਜੀ ਜਾਖੜ ਸਾਹਿਬ, ਫਿੱਟ ਨਹੀਂ ਬੈਠ ਰਹੀ ਇਸ ਵੇਲੇ ਕਾਂਗਰਸ ਤੋਂ? ਤੁਹਾਡੀ ਨੂੰ ਤਮਾਮ ਲੀਡਰਸ਼ਿਪ ਬਹੁਤ ਸਾਰੇ।
ਨਹੀਂ ਚਲੋ ਉਹ ਤਾਂ ਹੁਣ ਦੇਖੋ ਰਮਨ ਜੀ, ਜਦੋਂ ਗਏ ਸੀ, ਕਿਉਂ ਗਏ, ਉਹ ਸਾਰਿਆਂ ਨੂੰ ਪਤਾ ਹੈ ਕਿਉਂ ਗਏ, ਉਹਨਾਂ ਨਾਲ ਕੀ ਸਾਰੀ ਕੁਝ ਬੀਤੀ, ਉਹ ਪੁਰਾਣੀ ਗੱਲਾਂ ਹੋ ਚੁੱਕੀ ਹੈ। ਹੁਣ ਅੱਗੇ ਦੀ ਗੱਲ ਕਰੀਏ।
BJP ਕਿੰਨੀ ਕੁ ਸਟਰੋਂਗ ਇਸ ਵੇਲੇ ਪੰਜਾਬ ਦੇ ਵਿੱਚ ਜੀ?
ਨਹੀਂ, BJP ਬਾਕੀ ਤਾਂ 5 ਤਰੀਕ ਨੂੰ ਜੂਨ ਨੂੰ ਪਤਾ ਲੱਗ ਜਾਊਗਾ ਕਿੰਨੀ ਸਟਰੋਂਗ ਹੈ, ਬਟ
ਨਹੀਂ, ਲੋਕਾਂ ਦੇ ਵਿੱਚ ਜਾਂਦੇ ਹੋ, ਲੋਕਾਂ ਦਾ ਮੂਡ ਦੇਖਦਾ,
ਨਹੀਂ ਵਧੀਆ ਰਿਸਪਾਂਸ ਮਿਲ ਰਿਹਾ। ਮੈਨੂੰ ਤਾਂ ਲੱਗਦਾ BJP ਦਾ ਵੋਟ ਸ਼ੇਅਰ ਜਿਹੜਾ ਹੈ ਡੈਫੀਨਿਟਲੀ ਬਹੁਤ ਵਧੂਗਾ ਪੰਜਾਬ ਦੇ ਵਿੱਚ। ਪਹਿਲੇ 3 ਸੀਟਾਂ ਤੇ ਲੜਦੇ ਸੀਗੇ, ਹੁਣ 13 ਸੀਟਾਂ ਤੇ ਲੜਾਂਗੇ ਤੇ ਡੈਫੀਨਿਟਲੀ ਮਤਲਬ vote share will go up substantially.
ਪਰ ਜਾਖੜ ਸਾਹਿਬ, ਦੂਜੇ ਪਾਸੇ ਇੱਕ ਜਿਹੜੀ ਤਮਾਮ ਲੀਡਰਸ਼ਿਪ ਖਿਲਾ ਦੀ ਗੱਲ ਕਰਦੇ ਹੋ, ਕਹਿੰਦੇ ਜੇਕਰ ਲੀਡਰ BJP ਇੰਨਾ ਮਜ਼ਬੂਤ ਹੈ, ਉਹ ਕਹਿੰਦੇ ਕਿਸੇ ਦੇ ਦਮ ਤੇ ਜਿੱਤਣ ਦੀ ਰੱਖਦੇ ਆ, ਫਿਰ ਉਹ ਕਹਿੰਦੇ ਸੁਸ਼ੀਲ ਕੁਮਾਰ ਰਿੰਕੂ ਨੂੰ ਆਮ ਆਦਮੀ ਪਾਰਟੀ ਚੋਂ ਲਿਆਉਣ ਦਾ ਕੀ ਮਕਸਦ ਸੀ? ਤਾਂ ਉਹ ਕਹਿੰਦੇ ਜਿਹੜੀ ਪਹਿਲੇ ਦਰਜੇ ਦੀ ਲੀਡਰਸ਼ਿਪ ਹੈਗੀ ਜਾਂ ਤਾਂ ਕਾਂਗਰਸ ਦੀ ਹੈਗੀ ਹੈ, ਜੇਕਰ ਸੈਕਿੰਡ ਲੀਡਰਸ਼ਿਪ ਵੀ ਹੈਗੀ ਆ ਉਹ ਆਮ ਆਦਮੀ ਪਾਰਟੀ ਦੀ। BJP ਕੋਲ ਤਾਂ ਆਪਦੇ 13 ਬੰਦੇ ਵੀ ਹੈ ਨਹੀਂ ਕਹਿੰਦੇ ਚੋਣ ਲੜਨ ਨੂੰ।
ਨਹੀਂ, ਜਿਹੜੇ ਜਿੱਥੇ ਛੱਡ ਰਹੇ ਹੈ, ਜਿਹੜੀ ਪਾਰਟੀ ਛੱਡ ਕੇ BJP 'ਚ ਆ ਰਹੇ, ਹੋ ਸਕਦਾ ਉੱਥੇ ਮਤਲਬ ਖਲਾ ਹੈ, ਉੱਥੇ ਲੀਡਰਸ਼ਿਪ ਦੀ ਪ੍ਰੋਬਲਮ ਹੈ, ਇਸ ਕਰਕੇ ਹੀ ਛੱਡ ਕੇ ਆ ਰਹੇ ਹੋਣੇ।
ਇਹਦਾ ਮਤਲਬ ਕਿ BJP ਦਾ ਕੋਈ ਮਨੋਰਥ ਨਹੀਂ ਰਹਿੰਦਾ ਕਿ ਕਿਸੇ ਪਾਰਟੀ ਤੋਂ ਲੀਡਰ ਲਿਆ ਕੇ ਉਹਨੂੰ ਆਗੂ ਬਣਾ ਦਿੱਤਾ ਜਾਵੇ?
ਨਹੀਂ, ਉਹ ਤਾਂ ਦੇਖੋ, ਜਿੰਨੀ ਵੀ ਪਾਰਟੀਆਂ ਹੈ ਉਹਦੇ ਵਿੱਚ ਬਹੁਤ ਸਾਰੇ ਲੋਕ ਹੈ, ਇਕੱਲੇ ਸਿਰਫ BJP ਦੇ ਵਿੱਚ ਕਿਉਂ? ਜਿਹੜਾ ਹੁਣ ਕਾਂਗਰਸ ਪਾਰਟੀ ਨੇ ਪਟਿਆਲਾ ਤੋਂ ਖੜਾ ਕੀਤਾ ਹੈ, ਉਹ ਕਿੱਥੋਂ ਆਏ? ਉਹ ਵੀ ਬਾਹਰੋਂ ਹੀ ਆਏ ਹੈ। ਆਮ ਆਦਮੀ ਪਾਰਟੀ ਸਾਰੀ ਬਾਹਰੋਂ ਆਈ ਹੈ। ਤੇ ਇਹ ਗੱਲਾਂ ਮਤਲਬ ਕੋਈ ਮਾਇਨੇ ਨਹੀਂ ਰੱਖਦੀ।
ਤਾਂ ਜਾਖੜ ਸਾਹਿਬ, ਅਗਲਾ ਜਿਹੜੀ ਮੇਨ ਥੋੜਾ ਯੂਥ ਵੱਲ ਲੈ ਕੇ ਅਸੀਂ ਆ ਜਾਈਏ, ਯੂਥ ਦੀ ਭਾਗੀਦਾਰੀ ਕਿੰਨੀ ਕੁ ਮੰਨਦੇ ਹੋ ਅੱਜ ਪੰਜਾਬ ਦੀ ਰਾਜਨੀਤੀ ਦੇ ਵਿੱਚ?
ਨਹੀਂ, ਯੂਥ ਦਾ ਤਾਂ ਪਹਿਲੀ ਗੱਲ ਤਾਂ ਮੇਰੇ ਖਿਆਲ ਜੇ ਵੋਟ ਸ਼ੇਅਰ ਤੁਸੀਂ ਵੇਖੋਗੇ ਤੇ ਪੰਜਾਬ ਦੀ, ਮਤਲਬ ਆਪਣੇ ਦੇਸ਼ ਦੀ ਜਿਹੜੀ ਪੋਪੂਲੇਸ਼ਨ ਹੈ, ਅੱਜ ਦੇ ਦਿਨ ਦੁਨੀਆ ਦੇ ਵਿੱਚ ਸਭ ਤੋਂ ਯੰਗੈਸਟ ਪੋਪੂਲੇਸ਼ਨ ਹੈ। ਐਂਡ ਤੁਸੀਂ ਪੰਜਾਬ ਦੇ ਵਿੱਚ ਯੂਥ ਦੀ ਭਾਗੀਦਾਰੀ ਦੀ ਗੱਲ ਕਰਦੇ ਹੋ, ਇਸ ਵਾਰੀ ਜਿੰਨੇ MLAs ਬਣੇ ਹੈ, ਸਪੈਸ਼ਲੀ ਆਮ ਆਦਮੀ ਪਾਰਟੀ ਦੇ, ਤੇ ਮੇਰੇ ਖਿਆਲ ਅੱਜ ਤੱਕ 26, 27, 28, 30 30 ਸਾਲ ਦੇ ਕਿੰਨੇ ਨਵੇਂ ਨਵੇਂ ਮਤਲਬ MLAs ਬਣੇ। ਸੋ ਡੈਫੀਨਿਟਲੀ ਲੋਕਾਂ ਨੇ ਮੌਕਾ ਦਿੱਤਾ, ਲੇਕਿਨ ਉਹੀ ਗੱਲ ਹੈ ਨਾ, ਮਤਲਬ ਕਹਿਣ 'ਚ ਤੇ ਕਰਨ 'ਚ। ਜੇ ਆਮ ਆਦਮੀ ਪਾਰਟੀ 2 ਸਾਲ ਪਹਿਲੇ ਜਿਹੜੀ ਬਦਲਾਵ ਦੀ ਗੱਲ ਕਰਕੇ ਆਏ ਸੀ, ਨਵੀਂ ਸੋਚ, ਨਵੀਂ ਸਿਆਸਤ ਦੀ ਗੱਲ ਕਰਕੇ ਆਏ ਸੀ, ਜੇ ਉਸ ਰਾਹ ਤੇ ਚੱਲਦੇ ਤੇ ਅੱਜ ਦੇ ਦਿਨ I think Aam Aadmi party ਨੂੰ ਬਾਹਰੋਂ ਕੈਂਡੀਡੇਟ ਨਹੀਂ ਲੱਭਣੇ ਪੈਣੇ ਸੀ। ਪਰ ਉਸ ਰਾਹ ਤੋਂ ਕਿਤੇ ਨਾ ਕਿਤੇ ਭਟਕ ਗਏ। ਮੇਰਾ ਤਾਂ ਮੰਨਣਾ ਹੈ ਉਸ ਰਾਹ ਤੇ ਕਦੇ ਚੜ੍ਹੇ ਹੀ ਨਹੀਂ ਤੇ ਅੱਜ ਹਾਲਾਤ ਸਾਰਿਆਂ ਦੇ ਸਾਹਮਣੇ।
ਪਰ ਜਾਖੜ, ਦੂਜੇ ਪਾਸੇ ਇੱਕ ਯੂਥ ਤੇ ਬਹੁਤ ਵੱਡਾ ਤੰਜ ਵੀ ਕਰਦਾ, ਰਾਹੁਲ ਗਾਂਧੀ ਵੱਲੋਂ ਇਹ ਕਿਹਾ ਗਿਆ ਕਿ 70% ਪੰਜਾਬ ਦਾ ਨੌਜਵਾਨ ਜਿਹੜਾ ਹੈਗਾ ਉਹ ਨਸ਼ੇੜੀ ਬਣ ਚੁੱਕਿਆ ਜੀ। ਕਿਸ ਤਰੀਕੇ ਨਾਲ ਦੇਖਦੇ ਹੋ ਜੀ ਪੰਜਾਬ ਦੇ ਸੰਦਰਭ ਦੇ ਵਿੱਚ ਅਜਿਹੀ ਸਟੇਟਮੈਂਟ ਅਜਿਹੇ ਲੀਡਰ ਵੱਲੋਂ ਦਿੱਤੀ ਜਾਣੀ?
ਨਹੀਂ, ਨਸ਼ੇ ਦੀ ਪ੍ਰੋਬਲਮ ਹੈ, ਬਹੁਤ ਵੱਡੀ ਪ੍ਰੋਬਲਮ ਹੈ। ਉਹ ਤਾਂ ਮਤਲਬ ਇਲੈਕਸ਼ਨ ਇਸ਼ੂਜ਼, ਪਿਛਲਾ ਇਲੈਕਸ਼ਨ ਵੀ ਉਹਦੇ ਵਿੱਚ ਨਸ਼ੇ ਦੀ ਬਹੁਤ ਬਹੁਤ ਵੱਡਾ ਮੁੱਦਾ ਸੀਗਾ ਨਸ਼ੇ ਦਾ, ਉਸ ਤੋਂ ਪਹਿਲੇ ਵੀ ਇੱਕ ਬਹੁਤ ਵੱਡਾ ਮੁੱਦਾ ਸੀ। ਅਗੇਨ ਇਹਦੇ ਵਿੱਚ ਮੇਰਾ ਪਰਸਨਲੀ ਮੰਨਣਾ ਹੈ, ਨਸ਼ੇ ਦੀ ਜਿਹੜੀ ਜਕੜ ਹੈ ਜਾਂ ਨਸ਼ੇ ਦਾ ਜਿਹੜਾ ਜਾਲ ਆਪਣੇ ਪੰਜਾਬ 'ਚ ਫੈਲ ਚੁੱਕਿਆ, ਜੜ੍ਹਾਂ ਜਿਹੜੀ ਫੈਲ ਚੁੱਕੀ ਹੈ, ਉਹਨੂੰ ਕੰਟਰੋਲ ਕਰਨ ਵਾਸਤੇ not only ਸਰਕਾਰਾਂ, ਆਪਾਂ ਨੂੰ ਸਮਾਜਿਕ ਤੌਰ ਤੇ ਵੀ ਜਿਹੜੀ ਆਪਣੀ ਸਮਾਜਿਕ ਸੰਸਥਾਵਾਂ ਹੈ, ਜਿਹੜੇ ਆਪਣੀ ਧਾਰਮਿਕ ਸੰਸਥਾਵਾਂ ਹੈ, ਮੰਦਿਰ ਹੈ, ਗੁਰਦੁਆਰੇ ਹੈ, ਸਿਵਲ ਸੁਸਾਇਟੀ ਹੈ, ਸਾਰਿਆਂ ਨੂੰ ਇਕੱਠਾ ਹੋ ਕੇ ਇੱਕ ਮਤਲਬ ਗੱਲ ਕਰਨੀ ਪੈਣੀ ਹੈ। ਸਿਰਫ ਕੱਲਾ ਆਪਾਂ ਸਰਕਾਰ ਦੇ ਉੱਤੇ ਜੇ ਛੱਡ ਦਈਏ ਤੇ ਕੰਮ ਔਖਾ ਹੈ, ਲੇਕਿਨ ਹੈਜ਼ ਟੂ ਬੀ ਮਤਲਬ ਇਨਕਲਾਬ ਉੱਥੋਂ ਲੈ ਕੇ ਆਉਣਾ।
ਰਾਹੁਲ ਗਾਂਧੀ ਦੀ ਗੱਲ ਦੇ ਵਿੱਚ ਵਜਨ ਸੀ ਫਿਰ ਜੇ ਉਹਨਾਂ ਨੇ ਕਿਹਾ ਸੀ?
ਨਹੀਂ, ਫੀਸਦੀ ਤਾਂ ਮੈਨੂੰ I don't know ਕਿੰਨੇ ਫੀਸਦੀ ਹੈ, ਪਰ ਨਸ਼ੇ ਦੀ ਤਾਂ ਤੁਸੀਂ ਵੀ ਪੰਜਾਬ 'ਚ ਹੀ ਰਹਿੰਦੇ ਹੋ ਤੇ ਪੰਜਾਬ ਦੇ ਵਸਨੀਕ ਹੋ, ਨਸ਼ੇ ਦੀ ਪ੍ਰੋਬਲਮ ਹੈ। ਮਤਲਬ ਜਿਹੜੀ ਸ਼ਰਾਬ ਦੀ ਅੱਡ ਪ੍ਰੋਬਲਮ ਹੈ, ਮਤਲਬ ਜਿਹੜੀ ਦੂਜੇ ਚਿੱਟੇ ਦੀ ਅੱਡ ਪ੍ਰੋਬਲਮ ਹੈ।
ਜ਼ਿੰਮੇਵਾਰ ਕੌਣ ਹੈ ਫਿਰ ਜਾਖੜ ਸਾਹਿਬ?
ਨਹੀਂ, ਜ਼ਿੰਮੇਦਾਰ ਤਾਂ ਸਰਕਾਰਾਂ ਵੀ ਕੁਝ ਹੱਦ ਤੱਕ ਸਰਕਾਰਾਂ ਹੈ, ਕੁਝ ਹੱਦ ਤੱਕ ਸਮਾਜ ਵੀ ਹੈ। ਜਿਹੜੇ ਨਸ਼ਾ ਕਰ ਰਹੇ ਹੈ, ਉਹ ਬਾਹਰੋਂ ਤਾਂ ਨਹੀਂ ਆਏ। ਤੇ ਇਸ ਕਰਕੇ ਮੈਂ ਕਹਿ ਰਿਹਾ ਵੀ ਇਹਦੇ ਵਿੱਚ ਇੱਕ ਸਮਾਜਿਕ ਮੂਵਮੈਂਟ ਵੀ ਸ਼ੁਰੂ ਕਰਨ ਦੀ ਬਹੁਤ ਸਖਤ ਜ਼ਰੂਰਤ
ਪਰ ਇਹ ਹੁਣ ਵੋਟਾਂ ਦਾ ਸਮਾਂ ਚੱਲ ਰਿਹਾ, ਹੋਰ 10-15 ਦਿਨਾਂ ਨੂੰ ਜਿਹੜਾ ਹੈਗਾ ਘਰ ਘਰ ਜਿਹੜੇ ਇਲੈਕਸ਼ਨ ਦੇ ਲਾਸਟ ਦਿਨ ਹੁੰਦੇ ਦੋ ਚਾਰ, ਉਦੋਂ ਦਾਰੂ ਪਹੁੰਚਾਉਣ ਦਾ ਸਿਲਸਿਲਾ ਬਹੁਤ ਵੱਧ ਜਾਂਦਾ ਹੈਗਾ ਵੀ ਦਾਰੂ ਦਾ ਕਰਕੇ ਵੋਟਾਂ ਲੈ ਲਓ। ਲੱਗਦਾ ਨਹੀਂ ਕਿ ਇਹ ਟ੍ਰੈਂਡ ਦੇਸ਼ ਦੀ ਰਾਜਨੀਤੀ ਦੇ ਵਿੱਚੋਂ ਖਤਮ ਹੋਣਾ ਚਾਹੀਦਾ ਕਿਸ ਤਰੀਕੇ?
ਨਹੀਂ? ਔਰ ਮੈਂ ਰਮਨ ਜੀ, ਮੈਂ ਜਿਹੜੀ ਗੱਲ ਕੀਤੀ ਸਮਾਜਿਕ, ਜਿਹੜੀ ਮੈਂ ਗੱਲ ਕਰ ਰਿਹਾ ਬਾਰ-ਬਾਰ, ਉੱਥੋਂ ਹੀ ਤਾਂ ਜਦੋਂ ਤੱਕ ਸਮਾਜਿਕ ਸੰਸਥਾਵਾਂ ਜਿਹੜੀ ਆਪਣੀ, ਮੈਂ ਬਾਰ-ਬਾਰ ਸਮਾਜਿਕ ਤੇ ਧਾਰਮਿਕ ਸੰਸਥਾਵਾਂ, ਜਦੋਂ ਤੱਕ ਉਹ ਨਹੀਂ ਇਨਵੋਲਵ ਹੁੰਦੀ ਜਿਹੜੀ ਨਸ਼ੇ ਦੀ ਤੁਸੀਂ ਗੱਲ ਕਰ ਰਹੇ ਹੋ, ਤੇ ਕਿਉਂਕਿ ਨਸ਼ਾ ਕੌਣ ਕਰ ਰਿਹਾ ਹੈ? ਤੁਹਾਡਾ ਕੋਈ ਭਰਾ ਹੈ, ਮੇਰੀ ਭੈਣ ਹੈ, ਕਿਸੇ ਦਾ ਚਾਚਾ ਹੈ, ਕਿਸੇ ਦਾ ਮਾਮਾ ਹੈ।
ਪਰ ਵੰਡ ਤਾਂ ਸਿਆਸਤਦਾਨ ਰਹੇ ਨਾ ਵੋਟਾਂ ਦੇ ਨਾਲ, ਜਿਨ੍ਹਾਂ ਨੂੰ ਚੋਣ ਲੜ ਰਹੀ ਹੈ। ਆਮ ਆਮ ਵਿਅਕਤੀ ਕਿਉਂ ਕਿਸੇ ਨੂੰ ਦਊਗਾ ਜਿਹਨੇ ਐਮਐਲਏ ਬਣਨਾ, ਐਮਪੀ ਬਣਨਾ?
ਇਹ ਬੜਾ ਇੱਕ ਸਿੰਪਲਿਸਟਿਕ ਅਪਰੋਚ ਹੈ। ਅਗੇਨ, ਮੇਰਾ ਮੰਨਣਾ ਹੈ ਜਿਹੜੀ ਨਸ਼ੇ ਦੀ ਪ੍ਰੋਬਲਮ ਹੈ, ਇੱਕ ਉਹਦਾ ਲਾਅ ਐਂਡ ਆਰਡਰ ਪਹਿਲੂ ਹੈ, ਉਹ ਸਰਕਾਰ ਦਾ ਕੰਮ ਹੈ ਸਪਲਾਈ ਚੇਨ ਤੋੜਨਾ, ਜਿਹੜੇ ਵੇਚ ਰਹੇ ਹੈ, ਜਿਹੜੇ ਮੈਨੂਫੈਕਚਰਿੰਗ ਕਰ ਰਹੇ ਹੈ ਉਹ। ਲੇਕਿਨ ਦੂਜਾ ਜਿਹੜਾ ਹੈ, ਮੈਂ ਗੱਲ ਕਰਕੇ ਆਇਆ ਕਿਉਂਕਿ ਅਮਰੀਕਾ ਇੰਨਾ ਮਤਲਬ ਫਰਸਟ ਵਰਲਡ ਕੰਟਰੀ ਹੈ, ਪਰ ਨਸ਼ੇ ਦੀ ਪ੍ਰੋਬਲਮ ਉੱਥੇ ਵੀ ਬਹੁਤ ਵੱਡੇ ਪੱਧਰ ਤੇ ਹੈ। ਤੇ ਪੰਜਾਬ ਦੇ ਵਿੱਚ ਜਿਵੇਂ ਮੈਂ ਗੱਲ ਕਰ ਰਿਹਾ ਸੀਗਾ ਵੀ law and order the problem, law and order the angle ਵੱਖਰਾ ਹੈ, ਲੇਕਿਨ ਸਮਾਜਿਕ ਤੌਰ ਤੇ ਜਦੋਂ ਤੱਕ ਆਪਾਂ ਇੱਕ ਕੋਈ ਇਨਕਲਾਬ ਲੈ ਕੇ ਨਹੀਂ ਆਂਦੇ, ਇਹਨੂੰ ਕੰਟਰੋਲ ਕਰਨਾ ਔਖਾ ਹੋ।
ਪਰ ਜਾਖੜ ਸਾਹਿਬ, ਹੁਣ ਦੇ ਹਾਲਾਤਾਂ ਤੇ ਗੱਲ ਕਰਨ ਲੱਗੇ, ਮੈਂ ਥੋੜਾ ਪਿੱਛੇ ਲੈ ਜਾ, 78 78 ਚ ਲੈ ਜਾ, ਜਦੋਂ ਇਹੋ ਜਿਹਾ ਖਲਾਅ ਪੈਦਾ ਹੋਇਆ, ਜਦੋਂ ਲੀਡਰਸ਼ਿਪ ਲੈਸ ਹੋਇਆ ਪੰਜਾਬ, ਕਿਤੇ ਵੀ ਜਾ ਕੇ ਹੋਇਆ, ਲੀਡਰਸ਼ਿਪ ਦੇ ਵਿੱਚ ਕਮੀ ਆਈ, ਉਦੋਂ ਪੰਜਾਬ ਨੂੰ ਮਾੜੇ ਹਾਲਾਤ ਦੇਖਣੇ ਪਏ। ਅਸੀਂ 78 ਦੀ ਗੱਲ ਕਰ ਲਈਏ, 78 ਤੋਂ ਬਾਅਦ ਅਸੀਂ 82 84 ਦੀ ਗੱਲ ਕਰ ਲਈਏ, 82 84 ਤੋਂ 95 ਦੀ ਗੱਲ ਕਰ ਲਈਏ, ਜਿਹੜੀ ਲੀਡਰਸ਼ਿਪ 'ਚ ਹੁਣ ਕਮੀ ਆਈ ਆ, ਲੀਡ ਕਰਨ ਦੀ ਕਮੀ ਹੈ, ਉਹ ਲੱਗਦਾ ਕਿ ਉਸ ਦੌਰ ਵਿੱਚ ਪੰਜਾਬ ਨੂੰ ਕਿਤੇ ਨਾ ਕਿਤੇ ਮੁੜ ਧੱਕਣ ਦੀ ਕੋਸ਼ਿਸ਼ ਹੈ ਜਾਂ ਉਹ ਐਲੀਮੈਂਟ ਫਿਰ ਸਰਗਰਮ ਹੋ ਸਕਦੇ ਜਿਹੜੇ ਐਲੀਮੈਂਟ ਉਸ ਸਮੇਂ ਪੰਜਾਬ ਨੂੰ ਤੋੜਨ ਦੀ ਜਾਂ ਇੱਕ ਕੋਸ਼ਿਸ਼ ਰਹਿੰਦੀ ਹੈ ਉਹਨਾਂ ਐਲੀਮੈਂਟ ਦੀ ਕਮਜ਼ੋਰ ਕਰਨ ਦੀ?
ਨਹੀਂ, ਦੇਖੋ, ਕਿਸੇ ਵੀ ਸੂਬੇ ਦੇ ਵਿੱਚ ਖਲਾਅ ਜੇ ਹੈ, ਅੱਜ ਪੰਜਾਬ 'ਚ ਅਨਰੈਸਟ ਹੈ, ਤੇ ਉਹ ਡੈਫੀਨਿਟਲੀ ਲੀਡਰਸ਼ਿਪ ਕਮਜ਼ੋਰ ਹੈ, ਇਸ ਕਰਕੇ ਹੀ ਹੈ। ਲੀਡਰਸ਼ਿਪ ਕਮਜ਼ੋਰ ਹੈ, ਲੋਕਾਂ ਦੀ ਜਿਹੜੀ ਐਸਪੀਰੇਸ਼ਨਸ ਹੈ, ਲੋਕਾਂ ਦੇ ਖੁਆਬ ਹੈ, ਲੋਕਾਂ ਦੇ ਜਿਹੜੇ ਸੁਪਨੇ ਹੈ, ਉਹ ਪੂਰੇ ਨਹੀਂ ਹੋ ਪਾ ਰਹੇ। ਔਰ ਆਪਣੇ ਬੱਚੇ ਕਿਉਂ ਬਾਹਰ ਜਾ ਰਹੇ? ਇਸ ਕਰਕੇ ਹੀ ਬਾਹਰ ਜਾ ਰਹੇ। ਇੱਥੇ ਮਤਲਬ ਨਸ਼ੇ ਦੀ ਦਿੱਕਤ ਹੈ, ਬੇਰੋਜ਼ਗਾਰੀ ਹੈ, ਲਾਅ ਐਂਡ ਆਰਡਰ ਦੀ ਸਿਚੁਏਸ਼ਨ ਹੈ, ਮਤਲਬ ਬਹੁਤ ਚੀਜ਼ਾਂ ਹੈ, ਤੇ ਸਾਰਾ ਕੁਝ ਹੈ ਤਾਂ ਫਿਰ ਲੀਡਰਸ਼ਿਪ ਦੀ ਕਮਜ਼ੋਰੀ। ਮੈਂ ਕੋਈ ਪਾਰਟਿਕੂਲਰ ਇੱਕ ਨਹੀਂ ਕਹੂੰਗਾ, ਅਕ੍ਰੋਸ ਦਾ ਬੋਰਡ। ਇਹ ਕੋਈ ਅੱਜ ਰਾਤੋਂ ਰਾਤ ਨਹੀਂ ਪ੍ਰੋਬਲਮ ਆਈ ਪੰਜਾਬ ਦੇ ਵਿੱਚ, ਕਈ ਸਾਲਾਂ ਤੋਂ ਹੈ। ਤੇ ਸਾਰੀ ਪਾਰਟੀਆਂ ਨੂੰ ਅੰਦਰ ਵੀ ਝਾਕੀ ਮਾਰ ਕੇ ਵੇਖਣਾ ਪੈਣਾ ਵੀ ਅਸੀਂ ਕਿਸ ਟਾਈਪ ਦੇ ਲੀਡਰਸ ਨੂੰ ਅੱਗੇ ਲੈ ਕੇ ਆ ਰਹੇ ਹਾਂ ਤੇ ਸਾਡੀ ਕੀ ਪਾਲਿਸੀ ਕੀ ਹੈ, ਵਿਜ਼ਨ ਕੀ ਹੈ। ਜਿਵੇਂ ਤੁਸੀਂ ਸ਼ੁਰੂਆਤ ਕੀਤੀ ਸੀ ਵਿਜ਼ਨ ਦੀ, ਤੇ ਪੰਜਾਬ ਵਾਸਤੇ ਕੀ ਵਿਜ਼ਨ ਹੈ ਮਤਲਬ, ਤੇ ਉਹ ਕੁਛ ਨਾ ਕੁਛ ਆਪਾਂ ਨੂੰ ਮਤਲਬ ਉਹਦੇ ਤੇ ਗੱਲ ਤਾਂ ਕਰਨੀ ਪੈਣੀ ਹੈ।
ਜਾਖੜ ਸਾਹਿਬ ਨਾਲ ਕਦੇ ਗੱਲ ਹੁੰਦੀ ਹੈ ਕਿ ਤੁਸੀਂ ਜਦੋਂ BJP ਦੀ ਸੀਨੀਅਰ ਲੀਡਰਸ਼ਿਪ ਨਾਲ ਗੱਲਬਾਤ ਕਰਦੇ ਹੋ, ਕੋਈ ਪੰਜਾਬ ਦਾ ਵਿਜ਼ਨ ਰੱਖਦੇ ਹੋਵੋਗੇ, ਕਿਉਂਕਿ ਬੜੀ ਵੱਡੀ ਜ਼ਿੰਮੇਵਾਰੀ ਅੱਜ ਜਾਖੜ ਪਰਿਵਾਰ ਤੇ ਹੈ, ਕਿਉਂਕਿ ਜਾਖੜ ਪਰਿਵਾਰ ਅੱਜ BJP ਨੂੰ ਲੀਡ ਕਰ ਰਿਹਾ ਪੰਜਾਬ ਦੇ ਵਿੱਚ?
ਨਹੀਂ, ਡੈਫੀਨਿਟਲੀ ਸੁਨੀਲ ਜੀ ਹਮੇਸ਼ਾ ਜਦੋਂ ਵੀ ਗੱਲ ਕਰਦੇ ਆ, ਜਿੰਨੀ ਮੇਰੀ ਨੌਲੇਜ 'ਚ ਹੈ, ਗੱਲ ਤਾਂ ਪੰਜਾਬ ਦੀ ਕਰਦੇ ਹੈ, ਗੱਲ ਕਿਸਾਨੀ ਦੀ ਕਰਦੇ ਹੈ, ਯੂਥ ਦੀ ਕਰਦੇ ਹੈ, ਪੰਜਾਬ ਨੂੰ ਇੱਕ ਮੈਨੂਫੈਕਚਰਿੰਗ ਹੱਬ ਬਣਾਉਣ ਦੀ ਕਰਦੇ ਹੈ। ਤੇ ਇਹ ਗੱਲਾਂ, ਕਿਉਂਕਿ ਇਹ ਜਦੋਂ ਚੀਜ਼ਾਂ, ਇਹ ਮੁੱਦੇ ਜਦੋਂ ਹੱਲ ਹੋਣਗੇ, ਫੇਰ ਹੀ ਕੋਈ ਪੰਜਾਬ ਇਸ ਦਲਦਲ ਤੋਂ ਨਿਕਲੂਗਾ। ਐਂਡ ਉਹਦੇ ਵਾਸਤੇ ਜਿਵੇਂ ਮੈਂ ਬਾਰ-ਬਾਰ ਕਹਿ ਰਿਹਾ ਸੀ, ਮੈਂ ਤੁਹਾਨੂੰ ਛੋਟਾ ਜਿਹਾ ਉਦਾਹਰਣ ਦਿੰਦਾ। ਕੁਝ ਦਿਨ ਪਹਿਲੇ, ਮਹੀਨਾ ਡੇਢ ਮਹੀਨਾ ਪਹਿਲੇ, ਤੇਲੰਗਾਨਾ ਇੱਕ ਨਵਾਂ ਸੂਬਾ ਹੈ ਤੇ ਉਹਦੇ ਚੀਫ ਮਿਨਿਸਟਰ ਬਣੇ ਸੀ ਮੇਰੇ ਖਿਆਲ ਮਿਸਟਰ ਰੇਵਾਂਤ, ਉਹਨਾਂ ਦਾ ਨਾਮ ਰੇਵਾਂਤ ਜੀ ਸੀਗੇ, if I'm not mistaken, Congress ਦੇ ਚੀਫ ਮਿਨਿਸਟਰ ਬਣੇ ਸੀ। ਤੇ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਇਨਵਾਈਟ ਕੀਤਾ ਤੇ ਜਿਹੜਾ ਇਲੈਕਸ਼ਨ ਹੋ ਗਿਆ, ਉਹ ਬਣ ਗਏ, BJP ਹਾਰ ਗਈ। ਤੇ ਉਹਨਾਂ ਨੇ ਕਿਹਾ ਵੀ ਮੇਰੇ ਪ੍ਰਾਈਮ ਮਿਨਿਸਟਰ ਹੈ ਤੇ ਪਲੀਜ਼ ਮੈਂ ਤੁਹਾਨੂੰ ਇਨਵਾਈਟ ਕਰ ਰਿਹਾ, ਮੇਰੇ ਸੂਬੇ 'ਚ ਆਓ, ਆਹ ਸਾਡੀ ਦਿੱਕਤਾਂ ਹੈਗੀ ਹੈ ਤੇ ਤੁਹਾਡੇ ਤੋਂ ਆਹ ਕੁਝ ਅਸੀਂ ਚਾਹੀਦਾ ਤੇ ਪ੍ਰਧਾਨ ਮੰਤਰੀ ਗਏ ਤੇ ਮੈਂ ਆਹ ਗੱਲ ਮਾਨ ਸਾਹਿਬ ਨੂੰ ਵੀ ਕਹੀ ਸੀ, ਭਗਵੰਤ ਮਾਨ ਜੀ ਨੂੰ ਵੀ, ਆਪਣਾ ਸੂਬਾ ਹੈ, ਠੀਕ ਹੈ, ਇਲੈਕਸ਼ਨ ਹੋ ਗਿਆ, ਹੁਣ ਤੁਸੀਂ ਬਣ ਗਏ, ਉਹ ਪ੍ਰਧਾਨ ਮੰਤਰੀ ਸਾਰੇ ਦੇਸ਼ ਦੇ, ਜਿਵੇਂ ਤੁਸੀਂ ਸਾਰੇ ਪੰਜਾਬ ਦੇ ਮੁੱਖ ਮੰਤਰੀ ਹੋ, ਤੇ ਜਿਹੜੇ ਮੁੱਦੇ ਹੈ, ਪ੍ਰੋਬਲਮਸ ਹੈ, ਉਹਨਾਂ ਕੋਲੇ ਲੈ ਕੇ ਜਾਓ। ਜੇ ਲੈ ਕੇ ਜਾਓਗੇ, ਜੇ ਤਾਲੀ ਦੋ ਹੱਥ ਨਾਲ ਵੱਜਦੀ ਹੈ, ਕਿਉਂਕਿ ਇੱਥੇ ਆਮ ਆਦਮੀ ਪਾਰਟੀ ਆਪਣੀ ਕਮੀਆਂ ਛੁਪਾਉਣ ਲਈ ਮਗਰ ਉਹ ਸਾਰਾ ਕੁਝ ਜਿਹੜਾ ਕੋਈ ਮਾੜਾ ਹੁੰਦਾ ਉਹ ਸੈਂਟਰ ਤੇ ਥੋਪ ਦਿੰਦੀ ਹੈ। ਪਰ ਤਾਲੀ ਤਾਂ ਜਿਵੇਂ ਮੈਂ ਕਹਿ ਰਿਹਾ ਦੋ ਹੱਥ ਨਾਲ ਵੱਜਦੀ ਹੈ। ਜੇ ਕੋਆਪਰੇਟ ਕਰਕੇ ਉੱਥੇ ਕੋਈ ਹੱਥ ਵਧਾਓਗੇ ਤੇ ਉਹ ਮੈਨੂੰ ਲੱਗਦਾ ਇੱਕ ਕਦਮ ਤੁਸੀਂ ਲਿਓਗੇ ਤੇ ਉਹ ਦੋ ਕਦਮ ਲੈ ਕੇ
ਆਖਰੀ ਸਵਾਲ ਲਵਾਂਗੇ ਜਾਖੜ ਸਾਹਿਬ, ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਤੈਅ ਆ ਕਿ ਪੰਜਾਬ ਦੇ ਵਿੱਚ ਕੁਝ ਸੀਟਾਂ, ਵਿਧਾਨ ਸਭਾ ਸੀਟਾਂ ਤੇ ਬਾਈ ਇਲੈਕਸ਼ਨ ਲਾਜ਼ਮੀ ਹੋ ਗਿਆ, ਚਾਹੇ ਚੱਬੇਵਾਲ ਦੀ ਗੱਲ ਕਰ ਲਈਏ, ਚਾਹੇ ਸ਼ੀਤਲ ਅੰਗੁਰਾਲ ਦੀ ਸੀਟ ਦੀ ਗੱਲ ਕਰ ਲਈਏ, ਉਹਨਾਂ ਦੇ ਵਿੱਚ ਇੱਕ ਜ਼ਿਕਰ ਅਬੋਹਰ ਸੀਟ ਦਾ ਵੀ ਆਉਂਦਾ। ਕਹਿੰਦੇ ਜੇਕਰ ਜੁਆਇਨ ਕਰਦੇ ਨੇ BJP Jakhar ਸਾਹਿਬ, ਫਿਰ ਉਹਨਾਂ ਨੂੰ ਇੱਧਰੋਂ ਅਸਤੀਫਾ ਦੇਣਾ ਪਊ। ਇਹ ਨਹੀਂਗਾ ਕਿ ਤੁਸੀਂ ਗੱਲ BJP ਦੀ ਕਰੋ, ਵਿਧਾਇਕ ਤੁਸੀਂ ਕਾਂਗਰਸ ਦੇ ਹੋਵੋ। ਇਹ ਦੋ ਚੀਜ਼ਾਂ ਤੇ ਕਹਿੰਦੇ
ਨਹੀਂ, ਦੇਖੋ, ਦੋ ਚੀਜ਼ਾਂ, ਪਹਿਲੀ ਗੱਲ ਤਾਂ ਹੋ ਨਹੀਂ ਰਹੀ ਕਿਉਂਕਿ ਮੈਂ ਸਸਪੈਂਡਡ ਹੈਗਾ ਕਾਂਗਰਸ ਪਾਰਟੀ ਤੋਂ। ਮੈਂ ਕਾਂਗਰਸ ਪਾਰਟੀ ਨੇ ਮੈਨੂੰ ਸਸਪੈਂਡ ਕੀਤਾ ਹੈ ਤੇ ਜੋ ਵੀ ਫੈਸਲਾ ਹੋਊਗਾ, ਜਿਸ ਟਾਈਮ ਹੋਊਗਾ, ਕਰਾਂਗੇ। ਹਾਂ, ਤੇ ਜੇ ਇਲੈਕਸ਼ਨ ਲੜਨਾ ਦੱਬ ਕੇ ਲੜਾਂਗੇ।
ਜੀ, ਧੰਨਵਾਦ ਜਾਖੜ ਸਾਹਿਬ। ਤਾਂ ਇਹ ਸਨ ਸਾਡੇ ਨਾਲ ਸੰਦੀਪ ਜਾਖੜ ਜੀ, ਜਿਨ੍ਹਾਂ ਨੇ ਬੇਬਾਕੀ ਦੇ ਨਾਲ ਕਿਸਾਨੀ ਮੁੱਦਿਆਂ ਤੇ ਵੀ ਚਰਚਾ ਕੀਤੀ ਆ, ਕਿਸਾਨ ਕਿੰਨਾ ਕੁ ਵੱਡੀ ਚੁਣੌਤੀ ਨੇ BJP ਲਈ, ਉਸ ਤੇ ਵੀ ਚਰਚਾ ਕੀਤੀ ਔਰ ਸੰਭਾਵੀ ਇਲੈਕਸ਼ਨ ਦੇ ਵਿੱਚ ਪੰਜਾਬ ਦੇ ਮੁੱਦਿਆਂ ਔਰ ਪੰਜਾਬ ਦੇ ਭਵਿੱਖ ਔਰ ਪੰਜਾਬ ਦੀ ਨੀਤੀ ਔਰ ਦੇਸ਼ ਦੇ ਵਿਜ਼ਨ ਤੇ ਵੀ ਆਪਣਾ ਪੱਖ ਰੱਖਿਆ ਹੈ। ਧੰਨਵਾਦ।